ਰਾਮ ਸਰੂਪ ਅਣਖੀ ਜੀ ਦੇ ਨਾਵਲ ਗੇਲੋ ਦਾ ਪਹਿਲਾ ਭਾਗ। ਅਤਰੀ ਬੁੜੀ ਨੇ ਦਿਨ ਚੜ੍ਹੇ ਤੋਂ ਗੁਆਂਢ ਦੀਆਂ ਇੱਕ ਦੋ ਤੀਵੀਆਂ ਨੂੰ ਗੁੱਝਾ-ਗੁੱਝਾ ਦੱਸਿਆ ਸੀ, ਕੰਧ ਉੱਤੋਂ ਦੀ ਬੰਦਿਆਂ ਦਾ ਬੋਲ ਸੁਣ ਕੇ ਮੈਂ ਦੇਖਿਆ, ਆਪ ਅੱਖੀਂ ਦੇਖਿਆ, ਐਵੇਂ ਕਹਿ ਦਿਆਂ। ਉਹ ਸਾਡੀ ਕੰਧ ਟੱਪਣ ਲੱਗਿਆ ਸੀ। ਬਚਿੱਤਰ ਨੇ ਪਹਿਲਾਂ ਉਹਦੀ ਵੱਖੀ 'ਚ ਗੰਧਾਲਾ ਮਾਰਿਆ, ਫਿਰ ਡਿੱਗੇ ਪਏ ਦਾ ਕਹੀ ਨਾਲ ਗਲ ਵੱਢਿਆ ਏ। "ਕਿਹਦਾ ਗਲ?" ਇੱਕ ਤੀਵੀਂ ਨੇ ਕਾਹਲ ਨਾਲ ਪੁੱਛਿਆ। "ਚਮਿਆਰ ਦਾ, ਹੋਰ ਕੀਹਦਾ? ਜਿਹੜਾ ਇਹਨਾਂ ਦੀ ਕੁੜੀ ਕੋਲ ਆਉਂਦਾ ਏ।" "ਤੈਨੂੰ ਕੀ ਪਤਾ ਏ?" "ਉਹ ਹੀ ਸੀ। ਮੈਂ ਤਾਂ ਨਿੱਤ ਦੇਖਦੀ ਆਂ। ਦਾਅ ਬਚਾ ਕੇ ਰਾਤ ਨੂੰ ਆਉਂਦਾ ਏ, ਜਦੋਂ ਪਿਓ-ਪੁੱਤ ਦੋਵੇਂ ਘਰੇ ਨਾ ਹੋਣ। ਨਹੀਂ ਤਾਂ ਕੁੜੀ ਜਾਂਦੀ ਐ ਨ੍ਹੇਰੇ ਸਵੇਰੇ ਚਮਿਆਰ ਕੋਲ।" ਅਤਰੀ ਬੁੜੀ ਅਤੇ ਉਹਦੇ ਘਰ ਵਾਲਾ ਮੈਗਲ ਬੁੜ੍ਹਾ ਦੋਵੇਂ ਸਨ। ਬਹੁਤ ਥੋੜ੍ਹੀ ਜ਼ਮੀਨ ਸੀ, ਦਾਣਾ-ਫੱਕਾ ਆਉਂਦਾ ਰਹਿੰਦਾ, ਖਾ-ਪੀ ਛੱਡਦੇ, ਚਾਹ ਨੂੰ ਬੱਕਰੀ ਰੱਖਦੇ। ਬਹੁਤਾ ਉਹਨਾਂ ਤੋਂ ਹੁੰਦਾ ਨਹੀਂ ਸੀ। ਮੁੰਡਾ ਫ਼ੌਜ ਵਿੱਚ ਭਰਤੀ ਹੋ ਗਿਆ ਸੀ, ਫਿਰ ਉਹਦਾ ਵਿਆਹ ਵੀ ਹੋ ਗਿਆ, ਪਰ ਬਹੂ ਨੂੰ ਉਹ ਨਾਲ ਹੀ ਰੱਖਦਾ। ਮਸਾਂ ਕਦੇ ਛੁੱਟੀ ਆਉਂਦਾ। ਉਹਨਾਂ ਦਿਨਾਂ ਵਿੱਚ ਤਾਂ ਬਾਰਾਂ ਲੱਗ ਜਾਂਦੀਆਂ। ਪੋਤੇ-ਪੋਤੀ ਦੀਆਂ ਆਵਾਜ਼ਾਂ ਕਾਰਨ ਘਰ ਭਰਿਆ-ਭਰਿਆ ਲੱਗਦਾ। ਘਰ ਤਾਂ ਉਦੋਂ ਵੀ ਭਰ ਜਾਂਦਾ, ਜਦੋਂ ਕਦੇ ਸਾਲ ਦੋ ਸਾਲਾਂ ਬਾਅਦ ਕੁੜੀ ਆਪਣੇ ਜਵਾਕ-ਜੱਲਾ ਲੈ ਕੇ ਆਉਂਦੀ। ਕੁੜੀ ਮੁੰਡੇ ਤੋਂ ਵੱਡੀ ਸੀ, ਪਰ ਬੁੜ੍ਹੇ-ਬੁੜ੍ਹੀ ਨੂੰ ਪੁੱਤ-ਧੀ ਦਾ ਕੋਈ ਆਸਰਾ ਨਹੀਂ ਸੀ, ਕੋਈ ਸੰਭੇਤਾ ਨਹੀਂ ਸੀ। ਅਤਰੀ ਆਖਦੀ ਹੁੰਦੀ, "ਇਹਨਾਂ ਦਾ ਕਾਹਦਾ ਆਉਣ ਐ? ਸੱਤ ਬੇਗਾਨਿਆਂ ਵਾਂਗੂੰ ਆਉਂਦੇ ਨੇ, ਜਿਵੇਂ ਹੋਰ ਸਾਕ-ਸਕੀਰੀਆਂ ਨੇ, ਉਵੇਂ ਇਹ ਨੇ। ਚੱਲ ਜੱਗ 'ਚ ਨਾਂ ਤਾਂ ਹੈਗਾ ਆਪਣਾ, ਕਿਤੇ ਰਹਿਣ ਵਸਣ ਰਸਣ, ਮੌਜਾਂ ਕਰਨ ਆਪਣੀਆਂ। ਮੂੰਹ 'ਚ ਪਾਣੀ ਤਾਂ ਆਪਾਂ ਈ ਇੱਕ ਦੂਜੇ ਦੇ ਪਾਵਾਂਗੇ ਮਰਨ ਵੇਲੇ ਕਰਤਾਰਾ ਖ਼ਬਰੇ ਕਿਹੜੀ ਛਾਉਣੀ ਬੈਠਾ ਹੋਊ, ਸਿਵੇ ਨੂੰ ਅੱਗ ਸਰੀਕ ਲਾਉਣਗੇ।" ਅਤਰੀ ਝੋਰਾ ਕਰਦੀ। "ਸਹੁਰਾ ਜੇ ਕਮੱਕਲੀਆਂ ਨਾ ਕਰਦਾ। ਕਾਹਨੂੰ ਜਾਂਦਾ ਫ਼ੌਜ 'ਚ? ਰੁੱਖੀ ਖਾਂਦਾ, ਮਿੱਸੀ ਖਾਂਦਾ, ਆਪਦੇ ਘਰ ਰਹਿੰਦਾ। ਘਰ ਤਾਂ ਰਾਜ ਦੁਆਰ ਸੀ। ਹੁਣ ਦੇਸਾਂ-ਪਰਦੇਸਾਂ 'ਚ ਠੇਡੇ ਖਾਂਦਾ ਫਿਰਦਾ ਨਿਮਾਣਾ।" ਮੈਗਲ ਲਈ ਘਰ ਮੁੰਡੇ ਬਗ਼ੈਰ ਖਾਲੀ-ਖਾਲੀ ਸੀ। ਪਰ ਭਾਈ ਫ਼ੌਜ 'ਚ ਭਰਤੀ ਹੋਇਆ, ਫੇਰ ਈ ਸਾਕ ਹੋਇਆ ਉਹਨੂੰ, ਤਲਬ ਪੈਂਦੀ ਦੇਖ ਕੇ। ਐਵੇਂ ਤਾਂ ਨੰਗ ਭੁੱਖ ਸੀ, ਕਿਹੜੇ ਧਰੇ ਪਏ ਸੀ ਡੌਲੇ ਉਹਨੂੰ। ਅਤਰੀ ਲਈ ਇਹ ਵੱਡੀ ਤਸੱਲੀ ਸੀ। ਕੋਈ ਇੱਕ ਕਮੱਕਲੀ ਕੀਤੀ ਪੱਟੇ ਵਏ ਨੇ। ਪਤਾ ਨਹੀਂ ਪਤੰਦਰ ਨੂੰ ਕੀ ਅੱਗ ਲੱਗੀ ਸੀ, ਕੋਈ ਉਮਰ ਵੀ ਨਹੀਂ ਸੀ, ਛੋਟਾ ਈ ਸੀ, ਪਰ ਜੰਮਦਾ ਈ ਕੰਜਰ ਅੱਗ ਦੀ ਨਾਲ ਸੀ। ਪਤਾ ਨਹੀਂ ਕੀ ਖਾ ਕੇ ਜੰਮਿਆ ਸੀ ਤੂੰ ਓ। ਬੀ ਤਾਂ ਤੇਰਾ ਈ ਸੀ ਕੰਜਰਾ, ਤੂੰ ਕੀ ਘੱਟ ਸੀ ਜਵਾਨੀ ਪਹਿਰੇ? ਆਪਦੇ ਕੰਨੀਂ ਝਾਕ। ਅਤਰੀ ਨੇ ਹੱਡ 'ਤੇ ਮਾਰੀ। ਪਹਿਲਾਂ ਨੱਤੜ ਸੁਨਿਆਰ ਦੀ ਨੂੰਹ ਨਾਲ ਮਾੜਾ ਹੋਇਆ, ਉਸੇ ਤੋਂ ਪਿਆ ਇਹਨੂੰ ਕੁੱਤੇ ਦੀ ਹੱਡੀ ਆਲਾ ਸੁਆਦ। ਖਾਣ ਦੀ ਕੁੱਤੀ ਸੀ ਸੁਨਿਆਰੀ, ਘਰ ਦੀਆਂ ਚੀਜ਼ਾਂ ਚੱਕ-ਚੱਕ ਉਹਨੂੰ ਫੜਾ ਆਉਂਦਾ ਕੁੱਤੜਾ। ਮੈਗਲ ਪਿਛਾਂਹ ਜਾ ਵੜਿਆ ਸੀ। ਕੁੜੀਆਂ ਵੀ ਸੱਤ ਜੰਮੀਆਂ ਸੁਨਿਆਰੀ ਨੇ। ਊਂ ਤਾਂ ਵਿਚਾਰੀ 'ਤੇ ਤਰਸ ਆਉਂਦਾ, ਕਦੇ ਹਾਸਾ ਵੀ। ਹਾਸਾ ਕਾਹਦਾ? ਪਹਿਲੀ ਕੁੜੀ ਦਾ ਨਾਂ ਸੀ ਸੀਤੋ, ਦੂਜੀ ਜੰਮੀ ਤਾਂ ਚਰਨੋਂ ਰੱਖ ਲਿਆ। ਤੀਜੀ ਕੁੜੀ ਵੇਲੇ ਨਾਉਂ ਮੁੱਕ ਗਏ, ਉਹਦਾ ਨਾਂ ਕਾਟੋ ਰੱਖ ਲਿਆ। ਚੌਥੀ ਦਾ ਛੋਟੀ ਕਾਟੋ, ਵੱਡੀ ਕਾਟੋ, ਛੋਟੀ ਕਾਟੋ। ਪੰਜਵੀਂ ਨੂੰ ਪੀਚੀ ਆਖਦੇ। ਛੇਵੀਂ ਫੇਰ ਛੋਟੀ ਪੀਚੀ ਹੋ ਗਈ। ਸੱਤਵੀਂ ਲੀਰ ਜਿਹੀ ਸੀ, ਨਕੰਦੀ ਤੇ ਪਤਲੀ ਜਿਹੀ, ਉਹਦਾ ਨਾਂ ਲੀਰ ਹੀ ਪੈ ਗਿਆ। ਸੱਤਾਂ ਪਿੱਛੋਂ ਫੇਰ ਹੋਇਆ ਜਾ ਕੇ ਮੁੰਡਾ, ਉਹਦਾ ਨਾਂ ਚੂੜਾ ਰੱਖਿਆ ਸੁਨਿਆਰੀ ਨੇ, ਬਈ ਨਜ਼ਰ ਨਾ ਲੱਗ ਜੇ। ਬੁੜ੍ਹੀ ਹੱਸਣ ਲੱਗੀ। ਉਹੀ ਚੂਹੜ ਸੂੰ ਬਣਿਆ ਫਿਰ। ਬੁੜ੍ਹੇ ਦਾ ਮੂੰਹ ਵੀ ਗੱਲ ਆਖ ਕੇ ਖੁੱਲ੍ਹਾ ਰਹਿ ਗਿਆ। ਬਾਰਾਂ ਤਾਲੀ ਸੀ ਪੁੱਤ ਪਿੱਟਿਆਂ ਦੀ। ਚੂੜਾ ਤਾਂ ਕਿਸੇ ਕੰਮ 'ਚ ਨਾ ਪਿਆ। ਉਹਨੂੰ ਤਾਂ ਕਿਸੇ ਸੁਨਿਆਰ ਨੇ ਕੁੜੀ ਵੀ ਨਾ ਦਿੱਤੀ। ਅਜੇ ਵੀ ਔਹ ਫਿਰਦੈ ਠੇਡੇ ਖਾਂਦਾ। ਸੁਨਿਆਰੀ ਦਾ ਘਰ ਵਾਲਾ ਵੀ ਬੇਕਾਰ ਸੀ, ਸੁਨਿਆਰਾ ਕੰਮ ਰਿਹਾ ਨਾ।
ਦਿਹਾੜੀਆਂ ਕਰਦਾ ਵਿਚਾਰਾ। ਜੱਟਾਂ ਦੇ ਘਰੀਂ ਸੁਨਿਆਰੀ ਨੇ ਕੁੜੀਆਂ ਨੂੰ ਵਾਢਾ ਧਰ ਲਿਆ। ਅਗਲਿਆਂ ਤੋਂ ਰੁਪਈਏ ਧਰਾ ਲੈਂਦੀ ਤੇ ਕੁੜੀ ਲੜ ਲਾ ਦਿੰਦੀ। ਇੱਕ ਕੁੜੀ ਦੇ ਪੈਸਿਆਂ ਨਾਲ ਦੋ ਸਾਲ ਨਿਕਲ ਜਾਂਦੇ, ਐਨੇ ਨੂੰ ਅਗਲੀ ਤਿਆਰ ਹੁੰਦੀ। ਉਹਨੇ ਤਾਂ ਵੀਹ ਸਾਲ ਭਾਈ ਕੁੜੀਆਂ ਦੀ ਕਮਾਈ ਨਾਲ ਈ ਕੱਢ ਲਏ। ਨੱਤੜ ਤਾਂ ਕਦੋਂ ਦਾ ਮੁੱਕ ਗਿਆ ਸੀ। ਫਿਰ ਸੁਨਿਆਰੀ ਦਾ ਘਰ ਵਾਲਾ ਵੀ ਤੁਰ ਗਿਆ। ਹੁਣ ਮਾਂ ਪੁੱਤ ਨੇ। ਆਪ ਕੁੜੀਆਂ ਦੇ ਬਾਰ ਬੈਠੀ ਰਹਿੰਦੀ ਏ, ਕਦੇ ਕਿਸੇ ਕੋਲ, ਕਦੇ ਕਿਸੇ ਕੋਲ। ਚੂੜ੍ਹਾ ਸਰਦਾਰਾਂ ਦਾ ਟੁਕੜਾ ਖਾਂਦਾ ਏ। ਉਹਨਾਂ ਦੇ ਈ ਕੰਮ-ਧੰਦੇ ਜਿਹੇ ਕਰਦਾ ਫਿਰਦਾ ਰਹਿੰਦਾ ਏ। ਆਥਣੇ ਘੁੱਟ ਪੀਣ ਨੂੰ ਵੀ ਮਿਲ ਜਾਂਦੀ ਐ। ਅਤਰੀ ਨੇ ਸੁਨਿਆਰਾਂ ਦੇ ਘਰ ਵੀ ਤਵਾਰੀਖ਼ ਮੁਕਾ ਦਿੱਤੀ। ਅੱਠ ਜਵਾਕ ਸੀ, ਦੇਖ ਲੈ ਭੈਣ ਦੇਣੇ ਮਾੜਚੂ ਜਿਹੇ ਦੇ। ਜਿਵੇਂ ਏਸੇ ਕੰਮ 'ਤੇ ਰਹਿੰਦਾ ਹੋਵੇ ਸਾਲਾ ਮੇਰਾ। ਮੈਗਲ ਫੇਰ ਹੱਸਿਆ। ਉਹ ਅੱਠੇ ਖ਼ਬਰੇ ਕੀਹਦੇ-ਕੀਹਦੇ ਸੀ? ਕੁੜੀਆਂ ਦੇ ਮੜੰਗੇ ਨਹੀਂ ਦੇਖੇ? ਸਭ ਦੇ ਅੱਡ-ਅੱਡ ਨੇ। ਹਾਂ ਬਈ, ਇਹ ਠੀਕ ਐ ਤੇਰੀ ਗੱਲ। ਉਹ ਸੋਚਣ ਲੱਗਿਆ, ਫੇਰ ਤਾਂ ਇੱਕ-ਅੱਧਾ ਜਵਾਕ ਆਪਣੇ ਕਰਤਾਰੇ ਦਾ ਵੀ ਹੋਊਗਾ। ਕੀ ਕਹਿ ਸਕਦੇ ਆਂ। ਸੁਨਿਆਰੀ ਨੂੰ ਛੱਡ ਕੇ ਚਮਿਆਰਾਂ ਦੇ ਜਾਣ ਲੱਗ ਪਿਆ। ਕੰਜਰ ਨੇ ਜਾਤ-ਕੁਜਾਤ ਵੀ ਨਾ ਦੇਖੀ, ਜੁੱਤੀਆਂ ਖਾਧੀਆਂ ਚਮਿਆਰਾਂ ਤੋਂ, ਫਿਰ ਚੰਗਾ ਰਿਹਾ। ਉਹ ਕੁੜੀ ਮਾੜੀ ਨਹੀਂ ਸੀ ਚਮਿਆਰਾਂ ਦੀ। ਇਹ ਆਪਣਾ ਮੁੰਡਾ ਈ ਬੁਰਿਆਰ ਸੀ, ਖੇਤ ਗਈ ਨੂੰ ਮੱਲੋ-ਮੱਲੀ ਫੜ ਲੈਂਦਾ। ਫਿਰ ਉਹ ਆਪ ਈ ਇਹੋ ਜਿਹੀ ਬਣ ਗਈ। ਇਹਨੇ ਕਰਤੀ ਸੀ। ਭਰਾ ਅਣਖ ਆਲੇ ਸੀ ਬਈ, ਨੂਣ ਆਂਗੂੰ ਭੰਨਤਾ। ਪੰਚੈਤ ਇਕੱਠੀ ਕਰ ਲਈ ਚਮਿਆਰਾਂ ਨੇ। ਮਾਫ਼ੀ ਮੈਨੂੰ ਮੰਗਣੀ ਪਈ, ਤਾਂ ਕਿਤੇ ਜਾ ਕੇ ਟਕਿਆ ਹੋਇਆ। ਐਨੀ ਹਲੱਤਣ ਦਵਾਈ ਸਹੁਰੇ ਨੇ। ਚੱਲ, ਉਹ ਤਾਂ ਚਮਿਆਰ ਸੀ, ਟਿਕ ਗਏ। ਹਾਰ-ਨਮਾਰ ਕਰ ਲਿਆ। ਕੁੜੀ ਭਮਾਲੀਆਂ ਦੇ ਕੇ ਤੋਰਤੀ, ਗੱਲ ਮੁੱਕੀ। ਪਰ ਨੰਬਰਦਾਰਾਂ ਦੀ ਪੋਤੀ ਵੇਲੇ ਬੜਾ ਸਿਆਪਾ ਛਿੜ ਜਾਣਾ ਸੀ, ਜੇ ਟੱਕਰ ਜਾਂਦਾ। ਉਹ ਤਾਂ ਲੱਤ ਵੱਢਦੇ ਇਹਦੀ। ਇਹਨੂੰ ਵੀ ਪਤਾ ਸੀ। ਪਿੰਡ ਨਹੀਂ ਵੜਿਆ ਮੁੜ ਕੇ, ਉੱਧਰ ਈ ਕਿਧਰੇ ਭਰਤੀ ਜਾ ਹੋਇਆ। ਮੁੰਡੇ ਦੀ ਸਿਆਣਪ 'ਤੇ ਪਿਓ ਨੂੰ ਫਿਰ ਵੀ ਮਾਣ ਸੀ। ਭਰਤੀ ਨਾ ਹੁੰਦਾ ਤਾਂ ਇਹੀ ਹੋਣਾ ਸੀ ਉਹਦੇ ਨਾਲ, ਜਿਵੇਂ ਹੁਣ ਚਮਿਆਰ ਨਾਲ ਹੋਈ ਐ। ਅਗਲਿਆਂ ਨੇ ਗਲ ਵੱਢ ਕੇ ਔ ਮਾਰਿਆ। ਅਤਰੀ ਨੂੰ ਪੁੱਤ ਦੇ ਬਚਾਅ ਉੱਤੇ ਕਿੰਨੀ ਤਸੱਲੀ ਸੀ। ਤੈਨੂੰ ਕਿਵੇਂ ਪਤਾ ਲੱਗਿਆ ਬਈ? ਆਪਾਂ ਤਾਂ ਅੰਦਰ ਸਵਾਦ 'ਚ ਪਏ ਹੁੰਨੇ ਆਂ। ਮੈਂ ਨਾ ਉੱਠਦੀ ਤਾਂ ਕੀ ਪਤਾ ਲੱਗਣਾ ਸੀ ਅੰਦਰ ਪਿਆਂ ਨੂੰ? ਮੈਂ ਤਾਂ ਪਿਸ਼ਾਬ ਕਰਨ ਉੱਠੀ ਸੀ। ਦੇਖ ਲੈ, ਉੱਠਦੀ ਆਂ ਰਾਤ ਨੂੰ, ਦੋ ਵਾਰੀ ਉੱਠਾਂ, ਤਿੰਨ ਵਾਰੀ ਉੱਠਾਂ। ਚੰਨ ਚਾਨਣੀ ਰਾਤ, ਸਭ ਦੀਂਹਦਾ ਸੀ। ਤੜਕੇ ਦਾ ਤਾਰਾ ਹਾਲੇ ਚੜ੍ਹਿਆ ਨਹੀਂ ਸੀ। ਪਿਸ਼ਾਬ ਕਰਕੇ ਉੱਠੀ, ਆਪਣੀ ਬੱਕਰੀ ਵੀ ਕੰਨ ਚੱਕੀ ਖੜ੍ਹੀ ਸੀ। ਬੱਕਰੀ ਨੇ ਬੋਲ ਵੀ ਕੱਢਿਆ ਸੀ, ਜਾਨਵਰਾਂ ਪਸ਼ੂਆਂ ਦੀ ਬਿੜਕ ਦੇਖ ਲੈ, ਬੰਦਿਆਂ ਵੱਲ ਨਾਲੋਂ ਵੱਧ ਹੁੰਦੀ ਐ। ਇਹਨਾਂ ਦੇ ਵਿਹੜੇ 'ਚ ਰੌਲਾ ਪਈ ਜਾਵੇ। ਕੰਧ ਨਾਲ ਧਰੇ ਪਏ ਖੁੰਢ ਉੱਤੇ ਚੜ੍ਹ ਕੇ ਨਿਗਾਹ ਮਾਰੀ। ਚਮਿਆਰ ਭੱਜ-ਭੱਜ ਆਪਣੀ ਕੰਧ ਕੰਨੀਂ ਆਉਂਦਾ ਸੀ। ਬਚਿੱਤਰ ਉਹਨੂੰ ਜੱਫਾ ਮਾਰ ਕੇ ਸਿੱਟ ਲੈਂਦਾ। ਚਮਿਆਰ ਨੇ ਦੋਵੇਂ ਹੱਥ ਕੰਧ ਨੂੰ ਪਾਏ ਈ ਸੀ। ਬਬੂਕਾ ਮਾਰ ਕੇ ਉਹਨੇ ਤਾਂ ਟੱਪ ਜਾਣਾ ਸੀ, ਪਰ ਬਚਿੱਤਰ ਨੇ ਉਹਦੀ ਬੱਖੀ 'ਚ ਗੰਧਾਲਾ ਮਾਰਿਆ, ਥਾਂਏਂ ਸਿੱਟ ਲਿਆ। ਇਹ ਨਿਆਈਆਂ ਦੇ ਘਰ ਸਨ। ਪਿੰਡ ਦੇ ਲਹਿੰਦੇ ਪਾਸੇ ਗਿੱਲ ਪੱਤੀ ਦੇ ਜਿਨ੍ਹਾਂ ਲੋਕਾਂ ਦੇ ਘਰ ਭੀੜੇ-ਭੀੜੇ ਸਨ ਅਤੇ ਜਿਨ੍ਹਾਂ ਵਿੱਚ ਗੁੰਜਾਇਸ਼ ਸੀ, ਇਹਨਾਂ ਨਿਆਈਆਂ ਵਿੱਚ ਆਪਣੇ ਖੁੱਲ੍ਹੇ ਮਕਾਨ ਛੱਤ ਲਏ। ਪੱਤੀ ਤੋਂ ਖਾਸਾ ਪਰ੍ਹਾਂ ਹਟ ਕੇ ਇਹ ਪਾਲੋ-ਪਾਲ ਦਸ-ਬਾਰਾਂ ਮਕਾਨ ਸਨ। ਚੌੜੇ ਘੱਟ, ਲੰਬੇ ਬਹੁਤੇ। ਸਾਰੇ ਹੀ ਏਸ ਲੋਟ ਸਨ। ਪਹਿਲਾਂ-ਪਹਿਲਾਂ ਤਾਂ ਕੁਝ ਲੋਕ ਉਹਨਾਂ ਆਪਣੇ ਬਾਹਰਲੇ ਘਰਾਂ ਵਿੱਚ ਡੰਗਰ-ਪਸ਼ੂ ਹੀ ਬੰਨ੍ਹਦੇ। ਰੂੜੀਆਂ ਲੱਗੀਆਂ ਹੁੰਦੀਆਂ, ਤੂੜੀ ਵਾਲਾ ਕੋਠਾ ਹੁੰਦਾ, ਪਾਣੀ ਦਾ ਨਲਕਾ ਹੁੰਦਾ, ਛਾਂਦਾਰ ਰੁੱਖ। ਰੁੱਖਾਂ ਥੱਲੇ ਗਰਮੀਆਂ ਵਿੱਚ ਬਜ਼ੁਰਗ ਬੰਦੇ ਆ ਕੇ ਬੈਠਦੇ ਅਤੇ ਪੁੱਤ-ਪੋਤਿਆਂ ਲਈ ਮੋਹ-ਅਸੀਸਾਂ ਨਿਕਲਦੀਆਂ।
ਰੱਬ ਸੱਚੇ ਪਾਤਸ਼ਾਹ ਦਾ ਸ਼ੁਕਰ ਮਨਾਇਆ ਜਾਂਦਾ। ਨਿਆਈਆਂ ਦੇ ਘਰਾਂ ਤੋਂ ਥੋੜ੍ਹੀ ਦੂਰ ਹੀ ਲੰਬਾ-ਚੌੜਾ ਇੱਕ ਰੜਾ ਮੈਦਾਨ ਸੀ। ਪੱਕੀ ਮਿੱਟੀ ਦਾ ਮੈਦਾਨ। ਕਣਕਾਂ ਦੇ ਪਿੜ ਵੀ ਇੱਥੇ ਹੀ ਹੁੰਦੇ। ਸਾਉਣੀ ਦੀਆਂ ਫ਼ਸਲਾਂ ਮੱਕੀ-ਬਾਜਰੇ ਵੀ ਇੱਥੇ ਹੀ ਕੱਢੇ ਜਾਂਦੇ। ਪਿੜਾਂ ਵਿਚਾਲੇ ਇੱਕ ਵੱਡਾ ਪਿੱਪਲ ਸੀ। ਸਦੀਆਂ ਪੁਰਾਣਾ ਪਿੱਪਲ। ਟਾਹਣੇ ਦੂਰ-ਦੂਰ ਤੱਕ ਫੈਲੇ ਹੋਏ। ਸਾਰੇ ਪਿੜਾਂ ਨੂੰ ਛਾਂ ਸੀ ਇਸ ਦੀ। ਉੱਠਦੀ ਜਵਾਨੀ ਦੇ ਮੁੰਡੇ ਪਿੱਪਲ ਉੱਤੇ ਪੀਲ-ਪਲਾਂਘੜਾ ਖੇਡਦੇ ਤੇ ਕਈ ਤਾਂ ਜਿੱਤ ਦੀ ਤਾਂਘ ਦੇ ਨਸ਼ੇ ਵਿੱਚ ਆਪਣੇ ਹੱਡ-ਗੋਡੇ ਤੁੜਵਾ ਲੈਂਦੇ। ਗਰਮੀਆਂ ਦੇ ਸਿਖਰ ਦੁਪਹਿਰੇ ਵਿਹਲੇ ਬੰਦਿਆਂ ਦੀਆਂ ਟਾਹਣੀਆਂ ਪਿੱਪਲ ਥੱਲੇ ਆ ਕੇ ਜੁੜਦੀਆਂ। ਨਿਆਈਂ ਦੇ ਘਰਾਂ ਦੇ ਵਿਚਕਾਰ ਜਿਹੇ ਆਟਾ ਚੱਕੀ ਸੀ। ਗੁੱਜਰ ਮੱਲ ਬਾਣੀਏ ਨੇ ਇਹ ਖਾਸਾ ਲੰਬਾ-ਚੌੜਾ ਥਾਂ ਵਗਲਿਆ ਹੋਇਆ ਸੀ। ਉਹਨਾਂ ਦਾ ਰਿਹਾਇਸ਼ੀ ਮਕਾਨ ਗਿੱਲ ਪੱਤੀ ਦੇ ਅੰਦਰ ਸੀ। ਇਹ ਪਰਦੇਦਾਰ ਡੱਬੇ ਜਿਹਾ ਪੱਕਾ ਮਕਾਨ ਸੀ। ਉਹਨਾਂ ਦੀਆਂ ਬੁੜ੍ਹੀਆਂ-ਕੁੜੀਆਂ ਪਤਾ ਨਹੀਂ ਸਵੇਰੇ-ਸਵੇਰੇ ਕਦੋਂ ਬਾਹਰ ਖੇਤਾਂ ਵਿੱਚ ਜੰਗਲ-ਪਾਣੀ ਜਾ ਆਉਂਦੀਆਂ ਸਨ, ਨਹੀਂ ਤਾਂ ਦਿਨ ਵੇਲੇ ਉਹਨਾਂ ਦੀ ਕਿਸੇ ਬਹੂ ਜਾਂ ਕੁੜੀ ਨੂੰ ਘਰੋਂ ਬਾਹਰ ਕਦੇ ਕਿਸੇ ਨੇ ਨਹੀਂ ਦੇਖਿਆ ਸੀ। ਦਰਵਾਜ਼ੇ ਦਾ ਬਾਰ ਬੰਦ ਰਹਿੰਦਾ। ਘਰ ਅੰਦਰ ਕੋਈ ਆਵਾਜ਼ ਵੀ ਬਾਹਰ ਨਹੀਂ ਸੁਣਾਈ ਦਿੰਦੀ ਸੀ। ਪਹਿਲਾਂ-ਪਹਿਲਾਂ ਇੱਥੇ ਸਿਰਫ਼ ਆਟਾ ਚੱਕੀ ਸੀ। ਪਿੰਡ ਦੇ ਲੋਕ ਆਟਾ ਚੱਕੀ ਨੂੰ ਮਸ਼ੀਨ ਆਖਦੇ, ਆਟਾ ਪੀਹਣ ਦੀ ਮਸ਼ੀਨ। ਆਟੇ ਦਾ ਕੋਈ ਨਾਂ ਨਹੀਂ ਲੈਂਦਾ ਸੀ। ਗੁੱਜਰ ਦੀ ਮਸ਼ੀਨ ਹੀ ਆਖਦੇ। ਗੁੱਜਰ ਮੱਲ ਲਾਹੌਰ ਤੋਂ ਇੱਕ ਵੱਡਾ ਇੰਜਣ ਲੈ ਕੇ ਆਇਆ ਸੀ। ਲਾਹੌਰ ਦੇ ਮਿਸਤਰੀ ਹੀ ਇਹਨੂੰ ਇੱਥੇ ਫਿੱਟ ਕਰ ਕੇ ਗਏ ਸਨ। ਪਹਿਲਾਂ ਇੱਟਾਂ ਅਤੇ ਸੀਮਿੰਟ ਦੀ ਪੱਕੀ ਫਾਊਂਡੇਸ਼ਨ ਬਣਾਈ ਗਈ, ਫਿਰ ਵੱਡੇ-ਵੱਡੇ ਕਾਬਲੇ ਕੱਸ ਕੇ ਇੰਜਣ ਫਿੱਟ ਕੀਤਾ ਗਿਆ। ਪਿੰਡ ਦੇ ਲੋਕਾਂ ਲਈ ਇਹ ਅਲੋਕਾਰ ਗੱਲ ਸੀ। ਐਡਾ ਵੱਡਾ ਇੰਜਣ ਕਦੇ ਕਿਸੇ ਨੇ ਦੇਖਿਆ ਨਹੀਂ ਸੀ। ਇੰਜਣ ਫਿੱਟ ਕਰਨ ਲਈ ਕਿਵੇਂ ਉਹ ਮਿਸਤਰੀ ਸਾਰਾ ਦਿਨ ਲੱਟਾ-ਪੀਂਘ ਹੁੰਦੇ ਰਹਿੰਦੇ ਸਨ। ਲੱਕੜ ਦੀਆਂ ਪੇਟੀਆਂ ਵਿੱਚ ਇੰਜਣ ਦੇ ਅੱਡ-ਅੱਡ ਪੁਰਜ਼ੇ ਬੰਦ ਸਨ। ਇੰਜਣ ਦਾ ਵੱਡਾ ਪਹੀਆ ਦੋ-ਚਾਰ ਬੰਦਿਆਂ ਦੇ ਚੁੱਕਣ ਦੀ ਚੀਜ਼ ਨਹੀਂ ਸੀ। ਫਾਊਂਡੇਸ਼ਨ ਸੁੱਕਣ ਤੋਂ ਬਾਅਦ ਜਦੋਂ ਇੰਜਣ ਐਨ ਫਿੱਟ ਹੋ ਗਿਆ ਤਾਂ ਟੈਂਕੀ ਤੇਲ ਦੀ ਭਰ ਕੇ ਚਾਰ ਬੰਦਿਆਂ ਨੇ ਹੈਂਡਲ ਮਾਰਿਆ। ਪਹੀਆ ਪੂਰਾ ਘੁੱਕੇ ਤੋਂ ਜਦੋਂ ਵੱਡੇ ਮਿਸਤਰੀ ਨੇ ਕਿੱਲੀ ਦੱਬੀ ਤਾਂ ਇੰਜਣ ਚੱਲ ਪਿਆ, ਖੜਕਾਟ ਪਾ ਦਿੱਤਾ। ਕਮਰੇ ਦੀਆਂ ਕੰਧਾਂ ਅਤੇ ਛੱਤ ਜਿਵੇਂ ਡਿੱਗੂ-ਡਿੱਗੂ ਕਰਨ ਲੱਗੇ ਹੋਣ। ਗੁੱਜਰ ਮੱਲ ਪੂਰਾ ਖੁਸ਼ ਸੀ ਅਤੇ ਭੈਭੀਤ ਜਿਹਾ ਵੀ। ਕਦੇ ਕੰਧਾਂ ਤੇ ਛੱਤਾਂ ਵੱਲ ਝਾਕਦਾ ਤੇ ਕਦੇ ਇੰਜਣ ਦੇ ਪਹੀਏ ਵੱਲ। ਉਹਦੇ ਪੈਰਾਂ ਹੇਠਲੀ ਜ਼ਮੀਨ ਕੰਬ ਰਹੀ ਸੀ ਜਾਂ ਉਹ ਆਪ ਕੰਬ ਰਿਹਾ ਸੀ, ਗੁੱਜਰ ਮੱਲ ਨੂੰ ਪਤਾ ਨਹੀਂ ਸੀ। ਉਹਨੇ ਸੰਭਲ-ਸੰਭਲ ਕੇ ਤੁਰਦਿਆਂ ਵੱਡੇ ਮਿਸਤਰੀ ਦੇ ਹੱਥ ਜਾ ਫੜੇ। ਅੱਖਾਂ ਆਖ ਰਹੀਆਂ ਸਨ, ਕਮਾਲ ਕਰਤੀ ਬਈ। ਇੰਜਣ ਥੋੜ੍ਹੀ ਦੇਰ ਹੀ ਚੱਲਿਆ, ਫਿਰ ਵੱਡੇ ਮਿਸਤਰੀ ਨੇ ਬੰਦ ਕਰ ਦਿੱਤਾ। ਦੂਜੇ ਮਿਸਤਰੀ ਢਿੱਲੇ ਹੋਏ ਨਟ-ਪੇਚ ਕੱਸਣ ਲੱਗੇ। ਦੂਜੀ ਵਾਰ ਇੰਜਣ ਚੱਲਿਆ ਤਾਂ ਉਦੋਂ ਨੂੰ ਪਿੰਡ ਦੇ ਖਾਸੇ ਲੋਕ ਆ ਖੜ੍ਹੇ ਸਨ। ਉਹ ਇੰਜਣ ਦਾ ਘੁੱਗੂ ਬੋਲਦਾ ਸੁਣ ਕੇ ਆਏ ਸਨ। ਘੁੱਗੂ ਦੀ ਆਵਾਜ਼ ਉਹਨਾਂ ਨੇ ਇਸ ਪਿੰਡ ਵਿੱਚ ਪਹਿਲਾਂ ਕਦੇ ਨਹੀਂ ਸੁਣੀ ਸੀ। ਇੰਜਣ ਵਾਲੇ ਕਮਰੇ ਤੋਂ ਬਾਹਰ ਪਾਣੀ ਦਾ ਨਲਕਾ ਲਾ ਕੇ ਡੱਗੀ ਭਰਨ ਦਾ ਪ੍ਰਬੰਧ ਕਰ ਦਿੱਤਾ ਗਿਆ ਸੀ। ਡੱਗੀ ਵਿੱਚੋਂ ਹੀ ਇੰਜਣ ਨੂੰ ਪਾਣੀ ਜਾਂਦਾ ਤੇ ਫਿਰ ਇੰਜਣ ਦਾ ਗਰਮ ਪਾਣੀ ਡੱਗੀ ਵਿੱਚ ਆ ਕੇ ਹੀ ਡਿੱਗਦਾ ਰਹਿੰਦਾ। ਗਿੱਲ ਪੱਤੀ ਦੇ ਲੋਕਾਂ ਲਈ ਇਸ ਡੱਗੀ ਦੀ ਬੜੀ ਮੌਜ ਸੀ। ਆਪਣੇ ਖੇਤਾਂ ਤੋਂ ਆ ਕੇ ਉਹ ਇਸ ਡੱਗੀ ਵਿੱਚ ਨਹਾਉਂਦੇ। ਡੱਗੀ ਦਾ ਗਰਮ ਨਿੱਘਾ ਪਾਣੀ ਉਹਨਾਂ ਦਾ ਸਾਰਾ ਥਕੇਵਾਂ ਉਤਾਰ ਦਿੰਦਾ। ਛੋਟੇ ਮੁੰਡਿਆਂ ਨੂੰ ਡੱਗੀ ਵਿੱਚ ਨਹੀਂ ਵੜਨ ਦਿੱਤਾ ਜਾਂਦਾ ਸੀ, ਕਿਉਂਕਿ ਇਹਨਾਂ ਦੇ ਡੁੱਬ ਜਾਣ ਦਾ ਡਰ ਸੀ। ਇੰਜਣ ਵਾਲੇ ਕਮਰੇ ਵਿੱਚ ਹੀ ਇੰਜਣ ਤੋਂ ਖਾਸਾ ਹਟ ਕੇ ਚੱਕੀ ਸੀ। ਟੀਪ ਵਿੱਚ ਮਣ-ਮਣ ਦਾਣੇ ਪੈ ਜਾਂਦੇ। ਚੱਕੀ ਦਾ ਕੰਮ ਕਰਨ ਵਾਲੇ ਨੂੰ ਚੱਕੀ ਫਿੱਟਰ ਆਖਦੇ। ਉਹੀ ਆਟਾ ਪੀਂਹਦਾ।
ਉਹੀ ਹਰ ਰੋਜ਼ ਸਵੇ ਸੰਦੇਹਾ ਉੱਠ ਕੇ ਚੱਕੀ ਦੇ ਦੋਵੇਂ ਪੱਥਰਾਂ ਨੂੰ ਰੋਹੰਦਾ। ਛੈਣੀ ਹਥੌੜੇ ਨਾਲ ਪੁੜਾਂ ਉੱਤੇ ਨਵੀਆਂ ਝਿਰੀਆਂ ਮਾਰਨੀਆਂ ਪੈਂਦੀਆਂ, ਜਾਣੀ ਝਿਰੀਆਂ ਨੂੰ ਡੂੰਘਾ ਕੀਤਾ ਜਾਂਦਾ। ਇੰਜਣ ਤੋਂ ਚੱਕੀ ਤੱਕ ਇੱਕ ਮੋਟਾ ਭਾਰੀ ਪਟਾ ਚੱਲਦਾ। ਇਸ ਪਟੇ ਦੀ ਦੇਖ-ਸੰਭਾਲ ਵੀ ਚੱਕੀ ਫਿੱਟਰ ਹੀ ਕਰਦਾ। ਚੱਕੀ ਦੀ ਛੱਤ ਲੱਕੜ ਦੇ ਮੋਟੇ ਫੱਟਿਆਂ ਦੀ ਬਣੀ ਹੋਈ ਸੀ। ਇੱਕ ਪਾਸੇ ਪੀਹਣਿਆਂ ਦੇ ਢੇਰ ਲੱਗੇ ਪਏ ਰਹਿੰਦੇ, ਬੋਰੀਆਂ ਉੱਤੇ ਬੋਰੀਆਂ ਚੜ੍ਹੀਆਂ ਰਹਿੰਦੀਆਂ। ਉਹ ਦੁਪਹਿਰ ਤੋਂ ਬਾਅਦ ਮਸ਼ੀਨ ਚਲਾਉਂਦੇ, ਹਨੇਰਾ ਪੈਣ ਤੱਕ ਮਸ਼ੀਨ ਚੱਲਦੀ। ਸਾਰਾ ਪੀਹਣਾ ਨਾ ਮੁੱਕਿਆ ਹੁੰਦਾ ਤਾਂ ਖਾਸੀ ਰਾਤ ਤੱਕ ਵੀ ਕੰਮ ਚੱਲੀ ਜਾਂਦਾ। ਚੱਕੀ ਤੋਂ ਬਾਹਰ ਵੱਡੇ ਦਰਵਾਜ਼ੇ ਵਿੱਚ ਕੰਡਾ ਲੱਗਿਆ ਹੁੰਦਾ। ਇਸ ਕੰਡੇ 'ਤੇ ਆਪ ਬੈਠ ਕੇ ਗੁੱਜਰ ਮੱਲ ਆਟਾ ਤੋਲਦਾ। ਮਣ, ਚਾਰ ਪਸੇਰੀਆਂ ਤੇ ਦੋ ਪਸੇਰੀ ਦੇ ਵੱਡੇ ਵੱਟੇ ਬੰਦੇ ਨੂੰ ਆਪ ਚੁੱਕ ਕੇ ਪਾਉਣੇ ਪੈਂਦੇ। ਸੇਰ, ਅੱਧ ਸੇਰ, ਪਾਈਆ, ਛਟਾਂਕ ਦੇ ਛੋਟੇ ਵੱਟੇ ਗੁੱਜਰ ਆਪ ਪਾਈ ਜਾਂਦਾ। ਉਹ ਇੱਕ ਸੇਰ, ਮਣ ਦੇ ਹਿਸਾਬ ਆਟੇ ਦੀ ਕਾਟ ਵੀ ਕੱਟਦਾ ਸੀ, ਪਿਹਾਈ ਅੱਡ ਲੈਂਦਾ। ਕੋਈ ਮਾੜਾ ਜੱਟ ਪੈਸੇ ਨਾ ਦੇ ਸਕਦਾ ਤਾਂ ਗੁੱਜਰ ਓਨੇ ਪੈਸਿਆਂ ਦਾ ਆਟਾ ਕੱਟ ਲੈਂਦਾ। ਕੁਝ ਘਰ ਹਾੜ੍ਹੀ-ਸਾਉਣੀ ਹੀ ਪਿਆਹੀ ਦਿੰਦੇ ਸਨ। ਆਪਣੀ ਜਾਨ ਵਿੱਚ ਗੁੱਜਰ ਮੱਲ ਆਟੇ ਦਾ ਤੋਲ ਐਨ ਪੂਰਾ ਦਿੰਦਾ, ਕੰਡੇ ਦੀ ਸੂਈ ਨਾ ਏਧਰ ਨਾ ਓਧਰ। ਪਰ ਲੋਕਾਂ ਨੂੰ ਸ਼ੱਕ ਸੀ ਕਿ ਉਹ ਬੋਰੀ ਵਾਲਾ ਪੱਲੜਾ ਹੁੱਕਦਾ ਰੱਖਦਾ ਹੈ। ਆਟਾ ਪਿਹਾਉਣ ਆਈਆਂ ਕੁੜੀਆਂ-ਬੁੜ੍ਹੀਆਂ ਤਾਂ ਉਹਦੇ ਨਾਲ ਝਗੜਾ ਵੀ ਕਰਦੀਆਂ, ਪਰ ਕਿਸੇ ਨੂੰ ਸਿਰੇ ਨਹੀਂ ਹੋਣ ਦਿੰਦਾ ਸੀ ਉਹ। ਆਪਣੀ ਵਾਣ ਬੁੱਧ ਪੁਗਾਉਂਦਾ ਰਹਿੰਦਾ। ਸੱਥ ਵਾਲਿਆਂ ਨੇ ਟੋਟਕੇ ਜੋੜ ਰੱਖੇ ਸਨ, ਗੁੱਜਰ ਮੱਲ ਬਾਣੀਏ ਦਾ ਘੁੱਗੂ ਤੇਜ਼ ਬੋਲਦਾ, ਗੁੱਜਰ ਬੇਈਮਾਨ ਆਟਾ ਘੱਟ ਤੋਲਦਾ। ਗੁੱਜਰ ਮੱਲ ਨੂੰ ਆਟਾ ਚੱਕੀ ਦੀ ਅੰਨ੍ਹੀ ਕਮਾਈ ਸੀ। ਪਿੰਡ ਵਿੱਚ ਹੋਰ ਕੋਈ ਮਸ਼ੀਨ ਨਹੀਂ ਸੀ। ਦੋ ਖਰਾਸ ਸਨ, ਜਿਨ੍ਹਾਂ ਅੱਗੇ ਊਠ ਜੁੜਦਾ ਜਾਂ ਬਲਦਾਂ ਦੀ ਜੋੜੀ। ਖਰਾਸ ਹੌਲੀ-ਹੌਲੀ ਆਟਾ ਪੀਂਹਦਾ। ਐਨਾ ਪੀਹਣਾ ਉਹਤੋਂ ਨਿੱਬੜਦਾ ਨਹੀਂ ਸੀ। ਜਾਂ ਫਿਰ ਲੋਕਾਂ ਦੇ ਘਰਾਂ ਵਿੱਚ ਚੱਕੀਆਂ ਸਨ। ਬੁੜ੍ਹੀਆਂ ਪੌ ਫੁੱਟਦੀ ਨਾਲ ਉੱਠ ਕੇ ਚੱਕੀਆਂ ਚੋਂਦੀਆਂ। ਬੁੜ੍ਹੀਆਂ ਹੱਡ-ਮਾਸ ਦੀਆਂ ਬਣੀਆਂ ਹੋਈਆਂ ਸਨ, ਆਖ਼ਰ ਕਿੰਨਾ ਕੁ ਪੀਹ ਸਕਦੀਆਂ? ਡੰਗ ਦੋ ਡੰਗ ਦਾ ਆਟਾ ਮਸਾਂ ਨਿਕਲਦਾ। ਗੁੱਜਰ ਮੱਲ ਦੀ ਮਸ਼ੀਨ ਚੱਲਣ ਲੱਗੀ ਤਾਂ ਖਾਂਦੇ-ਪੀਂਦੇ ਘਰਾਂ ਨੇ ਘਰ ਦੀਆਂ ਚੱਕੀਆਂ ਬੰਦ ਕਰ ਦਿੱਤੀਆਂ। ਮਸ਼ੀਨ ਤਾਂ ਮਿੰਟਾਂ ਦੇ ਹਿਸਾਬ ਪੰਦਰਾਂ ਦਿਨਾਂ ਦਾ ਆਟਾ ਪੀਹ ਕੇ ਔ ਮਾਰਦੀ। ਮਸ਼ੀਨ ਨੇ ਖਰਾਸਾਂ ਦਾ ਕੰਮ ਵੀ ਢਿੱਲਾ ਪਾ ਦਿੱਤਾ। ਸੰਤਾਲੀ ਤੋਂ ਕੁਝ ਵਰ੍ਹਿਆਂ ਬਾਅਦ ਫਿਰ ਇੱਕ ਲੋਕ-ਗੀਤ ਸੁਣਨ ਨੂੰ ਮਿਲਦਾ ਸੀ, ਚੱਕੀ ਛੁੱਟ ਗਈ ਚੁੱਲ੍ਹੇ ਨੇ ਛੁੱਟ ਜਾਣਾ, ਰਾਜ ਹੋ ਗਿਆ ਕਾਂਗਰਸ ਦਾ। ਗੁੱਜਰ ਮੱਲ ਨੇ ਇੰਜਣ 'ਤੇ ਆਪਣਾ ਕੰਮ ਵਧਾ ਲਿਆ। ਉਦੋਂ ਤੱਕ ਉਹਦਾ ਮੁੰਡਾ ਗਵਰਧਨ ਲਾਲ ਵੀ ਜਵਾਨ ਹੋ ਚੁੱਕਿਆ ਸੀ। ਉਹ ਵਿਆਹਿਆ ਵੀ ਜਾ ਚੁੱਕਿਆ ਸੀ। ਆਪਣੇ ਬਾਪ ਦਾ ਪੂਰਾ ਹੱਥ ਵਟਾਉਂਦਾ। ਗੁੱਜਰ ਮੱਲ ਉਹਨੂੰ ਆਪਣੇ ਕਾਰੋਬਾਰ ਦੇ ਪੂਰੇ ਦਾਅ-ਪੇਚ ਦੱਸਦਾ ਜਾ ਰਿਹਾ ਸੀ। ਕੰਡੇ ਉੱਤੇ ਹੁਣ ਗਵਰਧਨ ਬੈਠਦਾ। ਪੈਸਿਆਂ ਦਾ ਹਿਸਾਬ-ਕਿਤਾਬ ਗੁੱਜਰ ਆਪ ਰੱਖਦਾ। ਚੱਕੀ ਵਾਲੇ ਕਮਰੇ ਦੀ ਕੰਧ ਦੇ ਨਾਲ-ਨਾਲ ਪਾਣੀ ਵਾਲੀ ਡੱਗੀ ਤੋਂ ਉਰਾਂ-ਉਰਾਂ ਦੋ ਕਮਰੇ ਹੋਰ ਛੱਤ ਦਿੱਤੇ ਗਏ। ਇਹ ਛੋਟੇ ਕਮਰੇ ਸਨ। ਡੱਗੀ ਵਾਲੇ ਪਾਸੇ ਕਮਰੇ ਉੱਤੇ ਇੱਕ ਚੁਬਾਰਾ ਪਾ ਕੇ ਉੱਥੇ ਰੂੰ ਪਿੰਜਣ ਦੀ ਮਸ਼ੀਨ ਲਾ ਦਿੱਤੀ ਗਈ। ਰੂੰ ਪਿੰਜਣੀ ਤੋਂ ਥੱਲੇ ਵੱਲ ਕਮਰੇ ਵਿੱਚ ਕਪਾਹ ਵੇਲਣਾ ਸੀ। ਇਹ ਵੀ ਚਰਜ ਦੇ ਕੰਮ ਸਨ। ਪਹਿਲਾਂ ਫਜ਼ਲਾ ਤੇਲੀ ਰੂੰ ਪਿੰਜਦਾ ਹੁੰਦਾ। ਉਹਦਾ ਕੋਹਲੂ ਵੀ ਸੀ। ਕੋਹਲੂ ਮੂਹਰੇ ਬਲਦ ਜੁੜਦਾ। ਸਰ੍ਹੋਂ ਪੀੜੀ ਜਾਂਦੀ। ਖੁਸ਼ਬੂਦਾਰ ਸ਼ੁੱਧ ਤੇਲ ਦੇ ਪੀਪੇ ਭਰ ਜਾਂਦੇ। ਫਜ਼ਲੇ ਦਾ ਧੰਦਾ ਵੀ ਹੁਣ ਠੰਡਾ ਪੈਂਦਾ ਜਾ ਰਿਹਾ ਸੀ। ਗੁੱਜਰ ਦੀ ਮਸ਼ੀਨ 'ਤੇ ਹੀ ਰੂੰ ਪਿੰਜੀ ਜਾਂਦੀ।
ਦੂਜੇ ਛੋਟੇ ਕਮਰੇ ਵਿੱਚ ਕੋਹਲੂ ਸੀ। ਕਪਾਹ ਵੇਲਣੇ 'ਤੇ ਦਿਨ ਵਿੱਚ ਢੇਰਾਂ ਦੇ ਢੇਰ ਕਪਾਹ ਵੇਲ ਦਿੱਤੀ ਜਾਂਦੀ। ਥੱਲੇ ਵੜੇਵੇਂ ਡਿੱਗੀ ਜਾਂਦੇ, ਅੱਗੇ ਰੂੰ। ਉੱਤੇ ਬੈਠਾ ਬੰਦਾ ਜਾਂ ਕੋਈ ਕੁੜੀ-ਬੁੜ੍ਹੀ ਕਪਾਹ ਦੇ ਰੁੱਗ ਵੇਲਣੇ ਵਿੱਚ ਸੁੱਟੀ ਜਾਂਦੀ। ਘਰਾਂ ਦੀਆਂ ਨਿੱਕੀਆਂ ਵੇਲਣੀਆਂ ਉੱਤੇ ਤਾਂ ਕੰਮ ਨਿੱਬੜਦਾ ਹੀ ਨਹੀਂ ਸੀ। ਉਹ ਤਾਂ ਇੱਕ ਖੇਡ ਜਿਹੀ ਸੀ। ਤੀਵੀਂ ਇੱਕ ਹੱਥ ਨਾਲ ਵੇਲਣੀ ਦੀ ਹੱਥੀ ਘੁਮਾਉਂਦੀ, ਦੂਜੇ ਹੱਥ ਨਾਲ ਵੇਲਣੀ ਵਿੱਚ ਫੁੱਟ ਦਿੱਤੀ ਜਾਂਦੀ। ਵੜੇਵੇਂ ਉਹਦੇ ਅੱਗੇ ਡਿੱਗ ਜਾਂਦੇ, ਰੂੰ ਦੂਜੇ ਪਾਸੇ। ਇਹ ਕੰਮ ਜਿਵੇਂ ਕੋਈ ਕੰਮ ਨਹੀਂ ਸੀ। ਸਾਰੀਆਂ ਮਸ਼ੀਨਾਂ ਦੇ ਅੱਡ-ਅੱਡ ਮਿਸਤਰੀ ਸਨ। ਇੰਜਣ ਦਾ ਮਿਸਤਰੀ ਵੱਡਾ ਮਿਸਤਰੀ ਸੀ, ਚੱਕੀ ਦਾ ਅੱਡ ਮਿਸਤਰੀ, ਰੂੰ ਪਿੰਜਣੀ, ਕਪਾਹ ਵੇਲਣੇ ਤੇ ਕੋਹਲੂ ਦੇ ਅੱਡ-ਅੱਡ ਮਿਸਤਰੀ ਸਨ। ਇੱਕ ਕੋਈ ਮਿਸਤਰੀ ਭੱਜ ਜਾਂਦਾ ਤਾਂ ਗਵਰਧਨ ਕਿਧਰੋਂ ਨਵਾਂ ਮਿਸਤਰੀ ਲੈ ਆਉਂਦਾ। ਨਵੇਂ ਮਿਸਤਰੀ ਆਪ ਵੀ ਗੇੜਾ ਮਾਰਦੇ ਰਹਿੰਦੇ ਸਨ। ਕੋਈ ਮਿਸਤਰੀ ਪੈਸੇ ਵਧਾਉਣ ਨੂੰ ਕਹਿੰਦਾ ਤਾਂ ਗੁੱਜਰ ਮੱਲ ਉਦੋਂ ਵੀ ਘੱਟ ਪੈਸਿਆਂ 'ਤੇ ਨਵਾਂ ਮਿਸਤਰੀ ਰੱਖ ਲੈਂਦਾ। ਬਹੁਤੀ ਕਦਰ ਚੱਕੀ ਦੇ ਮਿਸਤਰੀ ਦੀ ਸੀ। ਆਟਾ ਪੀਹਣ ਦਾ ਕੰਮ ਸੀ ਵੀ ਤਾਂ ਮੁੱਖ ਕੰਮ। ਚੱਕੀ ਦੇ ਸਿਰ 'ਤੇ ਹੀ ਸਾਰਾ ਕਾਰੋਬਾਰ ਸੀ। ਕੋਹਲੂ, ਰੂੰ ਪਿੰਜਣੀ ਅਤੇ ਕਪਾਹ ਵੇਲਣਾ ਤਾਂ ਮੌਸਮ ਅਨੁਸਾਰ ਚੱਲਣ ਵਾਲੀਆਂ ਮਸ਼ੀਨਾਂ ਸਨ। ਆਟਾ ਚੱਕੀ ਦੇ ਕੰਮ 'ਤੇ ਕਈ ਮਿਸਤਰੀ ਆ ਚੁੱਕੇ ਸਨ। ਕੋਈ ਸਾਲ ਭਰ ਰਹਿੰਦਾ, ਕੋਈ ਦੋ ਸਾਲ, ਕੋਈ ਚਾਰ ਸਾਲ ਅਤੇ ਕੋਈ-ਕੋਈ ਦਸ ਸਾਲ ਵੀ ਲੰਘਾ ਜਾਂਦਾ। ਬੰਦੇ ਦੇ ਕੰਮ ਅਤੇ ਇਮਾਨਦਾਰੀ 'ਤੇ ਨਿਰਭਰ ਸੀ। ਪੰਡਤ ਬਾਰਾਂ-ਤੇਰਾਂ ਸਾਲ ਰਿਹਾ। ਉਦੋਂ ਗਿਆ ਜਦੋਂ ਉਹਦੀ ਨਿਗਾਹ ਬਹੁਤ ਕਮਜ਼ੋਰ ਹੋ ਗਈ। ਕਈ ਵਾਰ ਠੇਡਾ ਖਾ ਕੇ ਡਿੱਗਿਆ ਸੀ। ਫਿਰ ਤਾਂ ਉਹ ਆਪ ਹੀ ਕੰਮ ਛੱਡ ਗਿਆ ਸੀ। ਗੁੱਜਰ ਮੱਲ ਹਰ ਸਾਲ ਉਹਦੇ ਪੰਜ ਰੁਪਏ ਵਧਾ ਦਿੰਦਾ ਸੀ। ਉਹ ਕੰਮ ਵੀ ਦੇਹ ਵੇਲ ਕੇ ਕਰਦਾ। ਅੱਕਦਾ-ਥੱਕਦਾ ਨਹੀਂ ਸੀ। ਨਾਂ ਤਾਂ ਉਹਦਾ ਅਮਰਨਾਥ ਸੀ, ਪਰ ਉਹਨੂੰ ਪੰਡਤ ਆਖਦੇ। ਫਿਰ ਤਾਂ ਜਿਵੇਂ ਪੰਡਤ ਹੀ ਉਹਦਾ ਨਾਂ ਹੋਵੇ। ਤੇ ਹੁਣ ਰਾਮਾ ਚਮਿਆਰ ਪਿਛਲੇ ਪੰਜ ਸਾਲਾਂ ਤੋਂ ਉਹਨਾਂ ਦੀ ਚੱਕੀ ਫਿੱਟਰ ਸੀ। ਉਹ ਉਸੇ ਪਿੰਡ ਦਾ ਵਸਨੀਕ ਸੀ। ਗਿੱਲ ਪੱਤੀ ਦੇ ਨਿਆਈਆਂ ਵਾਲੇ ਘਰਾਂ ਤੋਂ ਖਾਸਾ ਪਰ੍ਹਾਂ ਹਟ ਕੇ ਉੱਤਰ-ਪੱਛਮ ਵਿੱਚ ਚਮਿਆਰਾਂ ਦੇ ਪੰਦਰਾਂ ਕੁ ਘਰ ਸਨ। ਸੱਤ-ਅੱਠ ਘਰ ਇੱਕ ਪਾਸੇ ਅਤੇ ਸੱਤ-ਅੱਠ ਘਰ ਦੂਜੇ ਪਾਸੇ। ਵਿਚਕਾਰ ਦੀ ਭੀੜੀ ਜਿਹੀ ਲੰਮੀ ਗਲੀ। ਇਹਨਾਂ ਵਿੱਚੋਂ ਅੱਧੇ ਘਰ ਜੁੱਤੀਆਂ ਸਿਊਣ ਦਾ ਕੰਮ ਕਰਦੇ ਅਤੇ ਅੱਧੇ ਘਰ ਖੇਤੀ ਦੇ ਕੰਮ ਨਾਲ ਜੁੜੇ ਹੋਏ ਸਨ, ਜਾਣੀ ਜੱਟਾਂ ਨਾਲ ਸੀਰੀਂ ਰਲਦੇ। ਚੌਦਾਂ-ਪੰਦਰਾਂ ਸਾਲ ਤੱਕ ਦੀ ਉਮਰ ਦੇ ਮੁੰਡੇ ਪਾਲੀ ਦਾ ਕੰਮ ਕਰਦੇ। ਰਾਮੇ ਦਾ ਪਿਓ ਬਦਰਾ ਜੁੱਤੀਆਂ ਸਿਉਂਦਾ ਹੁੰਦਾ। ਉਹਨੇ ਆਪਣੇ ਮੁੰਡੇ ਨੂੰ ਨਾ ਤਾਂ ਜੁੱਤੀਆਂ ਸਿਊਣ ਦੇ ਕੰਮ ਵਿੱਚ ਪਾਇਆ ਤੇ ਨਾ ਹੀ ਜੱਟਾਂ ਦੇ ਪਾਲੀ ਭੇਜਿਆ। ਉਹਨੂੰ ਉਹਦੇ ਨਾਨਕੀਂ ਉਹਦੇ ਮਾਮੇ ਕੋਲ ਛੱਡ ਦਿੱਤਾ। ਉਹਦਾ ਮਾਮਾ ਨੇੜੇ ਦੇ ਸ਼ਹਿਰ ਵਿੱਚ ਆਟਾ ਚੱਕੀ ਉੱਤੇ ਕੰਮ ਕਰਦਾ ਸੀ। ਉਹ ਰਾਮੇ ਨੂੰ ਵੀ ਨਾਲ ਲੈ ਜਾਂਦਾ। ਕੁਝ ਸਾਲਾਂ ਵਿੱਚ ਹੀ ਰਾਮਾ ਮਾਮੇ ਵਾਲਾ ਚੱਕੀ ਫਿੱਟਰ ਦਾ ਕੰਮ ਸਿੱਖ ਗਿਆ। ਫਿਰ ਮਾਮੇ ਨੇ ਉਹਨੂੰ ਕਿਸੇ ਸ਼ਹਿਰ ਦੀ ਕਿਸੇ ਹੋਰ ਆਟਾ ਚੱਕੀ ਉੱਤੇ ਚੱਕੀ ਫਿੱਟਰ ਲਗਵਾ ਦਿੱਤਾ ਸੀ। ਰਾਮਾ ਸ਼ੌਕ ਨਾਲ ਕੰਮ ਕਰਦਾ, ਮਾਮੇ ਜਿੰਨਾ ਹੀ ਕਮਾਉਣ ਲੱਗਿਆ। ਉਹ ਇਕੱਲਾ ਪੁੱਤ ਸੀ। ਭੈਣਾਂ ਦੋ, ਪਿਓ ਨੇ ਵਿਆਹ ਦਿੱਤੀਆਂ ਸਨ। ਬਦਰੇ ਨੇ ਰਾਮੇ ਦਾ ਵਿਆਹ ਵੀ ਤਾਂ ਕਰਨਾ ਸੀ ਅਤੇ ਘਰ ਅੱਗੇ ਤੋਰਨਾ ਸੀ। ਦੋ-ਤਿੰਨ ਸਾਲ ਤਾਂ ਉਹ ਨੇੜੇ ਦੇ ਹੋਰ ਪਿੰਡਾਂ ਵਿੱਚ ਆਟੇ ਦੀਆਂ ਮਸ਼ੀਨਾਂ ਉੱਤੇ ਕੰਮ ਕਰਦਾ ਰਿਹਾ। ਰਾਤ ਨੂੰ ਨਿੱਤ ਪਿੰਡ ਆ ਜਾਂਦਾ। ਤੜਕੇ ਨਹਾ-ਧੋ ਕੇ ਕੰਮ 'ਤੇ ਚਲਿਆ ਜਾਂਦਾ। ਉਹਦੇ ਕੋਲ ਆਪਣਾ ਸਾਈਕਲ ਸੀ। ਸਾਈਕਲ ਨੂੰ ਝਾੜ-ਪੂੰਝ ਕੇ ਰੱਖਦਾ। ਸ਼ਹਿਰ ਵਿੱਚ ਆਉਣ-ਜਾਣ ਕਰਕੇ ਉਹ ਕੱਪੜੇ ਵੀ ਰੂੰ ਸਿਰ ਦੇ ਪਹਿਨਦਾ ਸੀ। ਬਣ-ਠਣ ਕੇ ਰਹਿੰਦਾ। ਚੱਕੀ ਦਾ ਕੰਮ ਕਰਨ ਵੇਲੇ ਮੈਲੇ ਕੱਪੜੇ ਪਾ ਲੈਂਦਾ। ਉਹ ਉਹਦੇ ਕੰਮ ਦੇ ਕੱਪੜੇ ਸਨ, ਜੋ ਆਮ ਤੌਰ 'ਤੇ ਚੱਕੀ ਵਾਲੇ ਕਮਰੇ ਵਿੱਚ ਕਿੱਲੀ ਉੱਤੇ ਟੰਗੇ ਰਹਿੰਦੇ ਸਨ। ਮਾਮੇ ਨਾਲ ਜਦੋਂ ਉਹ ਸ਼ਹਿਰ ਜਾਂਦਾ ਸੀ, ਉਹਦੇ ਕੋਲ ਵੀ ਸਾਈਕਲ ਹੁੰਦਾ, ਜਿਹੜਾ ਉਹਦੇ ਮਾਮੇ ਨੇ ਉਹਨੂੰ ਲੈ ਕੇ ਦਿੱਤਾ ਸੀ।
ਉਹ ਨਵਾਂ ਨਕੋਰ ਸਾਈਕਲ ਸੀ। ਮਾਮੇ ਕੋਲੋਂ ਜਦੋਂ ਉਹ ਆਪਣੇ ਪਿੰਡ ਆਇਆ ਤਾਂ ਇਹ ਸਾਈਕਲ ਵੀ ਉਹਦੇ ਨਾਲ ਸੀ। ਉਹਨਾਂ ਸਮਿਆਂ ਵਿੱਚ ਅੱਜ ਵਾਂਗ ਪਿੰਡ-ਪਿੰਡ ਸੜਕ ਨਹੀਂ ਸੀ। ਪੱਕੀ ਮਿੱਟੀ ਦੇ ਰਾਹਾਂ ਉੱਤੇ ਸਾਈਕਲ ਸੜਕ ਵਾਂਗ ਹੀ ਚੱਲਦਾ। ਜਿੱਥੇ ਕਿਤੇ ਰੇਤਾ ਆਉਂਦਾ, ਅਗਲਾ ਉੱਤਰ ਜਾਂਦਾ। ਹੁਣ ਆਪਣੇ ਪਿੰਡੋਂ ਜਦੋਂ ਨੇੜੇ ਦੇ ਪਿੰਡਾਂ ਨੂੰ ਉਹ ਜਾਂਦਾ ਤਾਂ ਸਾਈਕਲ ਲੈ ਕੇ ਹੀ ਤੁਰਦਾ। ਆਮ ਤੌਰ ਉੱਤੇ ਪੱਕੀ ਮਿੱਟੀ ਦੇ ਰਾਹ ਹੀ ਸਨ। ਉਹਨਾਂ ਸਮਿਆਂ ਵਿੱਚ ਸਾਈਕਲ ਦੀ ਸਵਾਰੀ ਵੀ ਇੱਕ ਠੁੱਕ ਮੰਨੀ ਜਾਂਦੀ। ਸਾਈਕਲ ਜਣੇ-ਖਣੇ ਦੀ ਪਹੁੰਚ ਵਿੱਚ ਨਹੀਂ ਸੀ। ਫਿਰ ਚਮਿਆਰਾਂ ਦੇ ਮੁੰਡੇ ਕੋਲ ਸਾਈਕਲ ਤਾਂ ਹੋਰ ਵੀ ਵੱਡੀ ਗੱਲ ਸੀ। ਰਾਮੇ ਦਾ ਰੰਗ ਗੋਰਾ ਨਿਸ਼ੋਹ ਸੀ। ਟੂਟੀਦਾਰ ਪੋਚਵੀਂ ਪੱਗ ਤੇ ਸਾਫ਼ ਧੋਤਾ ਕੁੜਤਾ-ਪਜਾਮਾ। ਉਹ ਤਾਂ ਕੋਈ ਸਰਦਾਰਾਂ ਦਾ ਕਾਕਾ ਲੱਗਦਾ। ਸੱਥ ਦੇ ਲੋਕ ਲੰਘੇ ਜਾਂਦੇ ਨੂੰ ਦੇਖਦੇ ਤਾਂ ਕਚੀਰਾਂ ਕਰਦੇ, "ਦੇਖ ਸਾਲਾ ਚਮਿਆਰ, ਕਿਵੇਂ ਨਿੱਖਰ ਕੇ ਰਹਿੰਦਾ ਏ।" ਗੁੱਜਰ ਮੱਲ ਦਾ ਪਹਿਲਾ ਚੱਕੀ ਫਿੱਟਰ ਇੱਕ ਹਜ਼ਾਰ ਰੁਪਈਆ ਪੇਸ਼ਗੀ ਲੈ ਕੇ ਆਪਣੇ ਪਿੰਡ ਨੂੰ ਗਿਆ। ਮੁੜ ਕੇ ਨਹੀਂ ਆਇਆ ਸੀ। ਦੋ ਦਿਨ ਆਖ ਕੇ ਗਿਆ ਸੀ, ਪੰਜ ਦਿਨ ਨਹੀਂ ਆਇਆ। ਗੁੱਜਰ ਗਵਰਧਨ ਨੂੰ ਗਾਲ੍ਹਾਂ ਕੱਢਦਾ। ਪੈਸੇ ਉਹਨੂੰ ਗਵਰਧਨ ਨੇ ਹੀ ਦਿੱਤੇ ਸਨ। ਇਹਨਾਂ ਦਿਨਾਂ ਵਿੱਚ ਹੀ ਇੱਕ ਦਿਨ ਸਵੇਰੇ-ਸਵੇਰੇ ਰਾਮਾ ਗੁੱਜਰ ਮੱਲ ਦੀ ਮਸ਼ੀਨ ਮੂਹਰਦੀ ਸਾਈਕਲ ਦਾ ਹੈਂਡਲ ਫੜ ਕੇ ਮਜਾਜ ਨਾਲ ਹੀ ਤੁਰਿਆ ਜਾ ਰਿਹਾ ਸੀ। ਉਹ ਕੰਮ 'ਤੇ ਜਾਣ ਲਈ ਕਾਹਲ ਵਿੱਚ ਸੀ। ਗੁੱਜਰ ਮੱਲ ਨੂੰ ਪਤਾ ਸੀ ਕਿ ਬਦਰੇ ਚਮਿਆਰ ਦਾ ਇਹ ਮੁੰਡਾ ਚੱਕੀ ਦਾ ਕੰਮ ਕਰਦਾ ਹੈ। ਉਹਨੇ ਮੁੰਡੇ ਨੂੰ ਰੋਕ ਲਿਆ, ਪੁੱਛਿਆ, "ਤੂੰ ਭਾਈ ਇੱਥੇ ਹੀ ਸਾਡੇ ਕਿਉਂ ਨਹੀਂ ਆ ਜਾਂਦਾ?" ਨਾਲ ਦੀ ਨਾਲ ਸਵਾਲ ਕੀਤਾ, "ਉਹਨਾਂ ਤੋਂ ਕਿੰਨੀ ਤਨਖ਼ਾਹ ਲੈਂਦਾ ਏਂ?" ਦੋ ਮਿੰਟਾਂ ਵਿੱਚ ਹੀ ਉਹਨਾਂ ਦਾ ਫ਼ੈਸਲਾ ਹੋ ਗਿਆ। ਉਹ ਉਸੇ ਦਿਨ ਹੀ ਆਪਣੇ ਕੰਮ 'ਤੇ ਨਹੀਂ ਗਿਆ। ਰਾਮਾ ਤਾਂ ਚਾਹੁੰਦਾ ਹੀ ਸੀ। ਗੁੱਜਰ ਮੱਲ ਦੇ ਅੰਦਰ ਹੀ ਸਾਈਕਲ ਖੜ੍ਹਾ ਕੀਤਾ ਅਤੇ ਉਸੇ ਵੇਲੇ ਓਨ੍ਹੀ ਕੱਪੜੀ ਚੱਕੀ ਦੀ ਨਿਰਖ-ਪਰਖ ਕਰਨ ਲੱਗਿਆ। ਬੱਸ ਉਸੇ ਦਿਨ ਤੋਂ ਅੱਜ ਤੱਕ ਗੁੱਜਰ ਮੱਲ ਦੀ ਮਸ਼ੀਨ ਉੱਤੇ ਸੀ। ਪੰਜ ਸਾਲ ਬੀਤ ਚੁੱਕੇ ਸਨ। ਚੱਠਾ ਪਿੰਡ ਤੋਂ ਖਾਸਾ ਪਰ੍ਹਾਂ ਲਹਿੰਦੇ ਪਾਸੇ ਦਾਨੇ ਕਾ ਟੋਭਾ ਸੀ। ਨੀਵਾਂ ਪਾਸਾ ਹੋਣ ਕਰਕੇ ਬਰਸਾਤਾਂ ਵਿੱਚ ਜਦੋਂ ਕਦੇ ਬਹੁਤਾ ਮੀਂਹ ਪੈਂਦਾ ਤਾਂ ਸਾਰੇ ਪਿੰਡ ਦਾ ਪਾਣੀ ਦਾਨੇ ਕੇ ਟੋਭੇ ਵਿੱਚ ਆਉਂਦਾ। ਕਿਸੇ-ਕਿਸੇ ਸਾਲ ਤਾਂ ਇੰਨਾ ਮੀਂਹ ਪੈਂਦਾ ਕਿ ਟੋਭਾ ਭਰ ਕੇ ਪਿੰਡ ਨਾਲ ਆ ਲੱਗਦਾ। ਟੋਭੇ ਦੇ ਕਿਨਾਰੇ ਬਣਿਆ ਪਿਰਥੀ ਦਾਸ ਦਾ ਡੇਰਾ ਟਾਪੂ ਬਣ ਜਾਂਦਾ। ਚਾਰੇ ਪਾਸੇ ਪਾਣੀ ਹੀ ਪਾਣੀ। ਸ਼ਰਧਾਲੂ ਬੰਦੇ ਫਿਰ ਵੀ ਸ਼ਤੀਰ ਦੇ ਸਹਾਰੇ ਪਾਣੀ ਨੂੰ ਪਾਰ ਕਰਦੇ ਤੇ ਖਾਣ-ਪੀਣ ਦਾ ਸਮਾਨ ਡੇਰੇ ਨੂੰ ਦੇ ਕੇ ਜਾਂਦੇ। ਪਰ ਅਜਿਹੀ ਹਾਲਤ ਪੰਜ-ਚਾਰ ਦਿਨ ਹੀ ਰਹਿੰਦੀ ਸੀ। ਧਰਤੀ ਪਾਣੀ ਸੋਖਦੀ ਵੀ ਬਹੁਤ। ਜਦੋਂ ਪਾਣੀ ਗੋਡੇ-ਗੋਡੇ ਜਾਂ ਲੱਕ-ਲੱਕ ਰਹਿ ਜਾਂਦਾ ਤਾਂ ਲੋਕ ਸੁੱਕੀ ਧਰਤੀ ਵਾਂਗ ਹੀ ਆਵਾਜਾਈ ਸ਼ੁਰੂ ਕਰ ਦਿੰਦੇ। ਡੇਰੇ ਦਾ ਕਾਰੋਬਾਰ ਚੱਲਦਾ ਰਹਿੰਦਾ ਸੀ। ਕੋਈ-ਕੋਈ ਸਾਲ ਅਜਿਹਾ ਵੀ ਹੁੰਦਾ ਕਿ ਟੋਭਾ ਬਿਲਕੁਲ ਹੀ ਸੁੱਕ ਜਾਂਦਾ, ਇੱਕ ਬੂੰਦ ਪਾਣੀ ਵੀ ਨਹੀਂ ਰਹਿੰਦਾ ਸੀ। ਜੇਠ-ਹਾੜ੍ਹ ਦੇ ਮਹੀਨੇ ਕਦੇ ਅਜਿਹਾ ਹੁੰਦਾ ਸੀ। ਬਾਰਸ਼ਾਂ ਅਜੇ ਸ਼ੁਰੂ ਨਹੀਂ ਸੀ ਹੁੰਦੀਆਂ। ਲੋਕਾਂ ਨੂੰ ਥੋੜ੍ਹੀ ਵਿਹਲ ਵੀ ਹੁੰਦੀ। ਉਹਨਾਂ ਦਿਨਾਂ ਵਿੱਚ ਢੋਲ ਵਜਾ ਕੇ ਟੋਭਾ ਪੁੱਟਿਆ ਜਾਂਦਾ। ਸਾਰਾ ਪਿੰਡ ਟੋਭਾ ਪੁੱਟਣ ਆਉਂਦਾ। ਲੋਕਾਂ ਦਾ ਇੱਕ ਵੱਡਾ ਸਮੂਹ ਉੱਮੜ ਆਉਂਦਾ। ਕਹੀਆਂ, ਬੱਠਲ, ਟੋਕਰੇ, ਕੀੜੀਆਂ ਵਾਂਗ ਬੰਦਿਆਂ ਦੀ ਕੁਰਬਲ-ਕੁਰਬਲ। ਟੋਭਾ ਜਿਵੇਂ ਇੱਕ ਖੱਡ ਹੋਵੇ। ਹਜ਼ਾਰਾਂ-ਲੱਖਾਂ ਮਣ ਮਿੱਟੀ ਟੋਭੇ ਵਿੱਚੋਂ ਬਾਹਰ ਆ ਡਿੱਗਦੀ। ਕਮਾਲ ਦੀ ਲੋਕ-ਸ਼ਕਤੀ! ਟੋਭੇ ਦਾ ਥੱਲਾ ਦਿਸਣ ਲੱਗਦਾ, ਮਤਲਬ ਧਰਤੀ ਦਾ ਥੱਲੇ ਦਾ ਪਾਣੀ ਨਿਕਲ ਆਉਂਦਾ। ਦਾਨੇ ਕੇ ਟੋਭੇ ਨੂੰ ਪਾਣੀ ਦੀ ਵਾਰੀ ਵੀ ਸੀ।
ਥੋੜ੍ਹਾ ਪਾਣੀ ਰਹਿ ਜਾਂਦਾ ਤਾਂ ਮੋਗੇਦਾਰ ਕੱਸੀ ਦਾ ਪਾਣੀ ਏਧਰ ਨੂੰ ਛੱਡ ਦਿੰਦਾ ਸੀ। ਇੱਕ ਰਾਤ ਵਿੱਚ ਹੀ ਟੋਭਾ ਤਾਰੀਏ ਬੋਲਣ ਲੱਗਦਾ। ਪਿੰਡ ਦੇ ਪਸ਼ੂ ਟੋਭੇ ਦਾ ਪਾਣੀ ਪੀਂਦੇ ਸਨ, ਮੱਝਾਂ ਨਹਾਉਂਦੀਆਂ, ਬੰਦੇ ਵੀ ਨਹਾ ਲੈਂਦੇ। ਭਰੇ ਟੋਭੇ ਨੂੰ ਗੱਭਰੂ ਮੁੰਡੇ ਸ਼ਰਤਾਂ ਲਾ ਕੇ ਪਾਰ ਕਰਦੇ। ਧਰਮ ਸਥਾਨਾਂ ਦਾ ਵਾਸ ਆਮ ਕਰਕੇ ਪਾਣੀ ਕਿਨਾਰੇ ਹੁੰਦਾ ਹੈ। ਜੀਵਨ ਦਾ ਵਿਕਾਸ ਵੀ ਪਾਣੀਆਂ ਕੰਢੇ ਹੀ ਸੰਭਵ ਹੈ, ਇਸ਼ਕ ਦਾ ਧਰਵਾਸ ਵੀ ਪਾਣੀਆਂ ਕਰਕੇ। ਖੂਹ ਟੋਭੇ ਸਾਡੇ ਮਿਲਾਪ ਦਾ ਕੇਂਦਰ ਸਨ। ਘਰਾਂ ਵਿੱਚ ਲੱਗੇ ਚੰਦਰੇ ਨਲਕਿਆਂ ਨੇ ਫਿਰ ਇਹਨਾਂ ਦੀ ਕੀਮਤ ਗਵਾ ਦਿੱਤੀ। ਪਿਰਥੀ ਦਾਸ ਦਾ ਡੇਰਾ ਕੋਈ ਬਹੁਤਾ ਪੁਰਾਣਾ ਨਹੀਂ ਸੀ। ਇਹੀ ਪਿਰਥੀ ਦਾਸ ਨੇ ਹੀ ਸਥਾਪਤ ਕੀਤਾ ਸੀ, ਜੋ ਅਜੇ ਜਿਉਂਦਾ ਸੀ। ਉਹਦੀ ਪਿੰਡ ਵਿੱਚ ਬਹੁਤ ਮਹਿਮਾ ਸੀ। ਉਹ ਆਪਣੇ ਸੇਵਕਾਂ ਨੂੰ ਭਰਮਾਂ-ਵਹਿਮਾਂ ਵਿੱਚ ਨਹੀਂ ਪਾਉਂਦਾ ਸੀ, ਸਗੋਂ ਖੇਤੀ ਦੇ ਕੰਮਾਂ ਵਿੱਚ ਰੁੱਝੇ ਰਹਿਣ ਲਈ ਪ੍ਰੇਰਨਾ ਦਿੰਦਾ ਰਹਿੰਦਾ। ਸਮਾਜਕ ਕਾਰ-ਵਿਹਾਰਾਂ ਉੱਤੇ ਘੱਟ ਖ਼ਰਚ ਕਰਨ ਨੂੰ ਆਖਦਾ, ਪਰ ਲੋਕ ਹਟਦੇ ਨਹੀਂ ਸਨ। ਨਿੱਕੀਆਂ-ਨਿੱਕੀਆਂ ਬਿਮਾਰੀਆਂ ਲਈ ਬੱਚਿਆਂ ਨੂੰ ਹਥੌਲਾ ਕਰਾਉਂਦੇ। ਉਹ ਚਿਮਟਾ ਜਾਂ ਖੁਰਚਣਾ ਫੜ ਕੇ ਸਤਿਨਾਮ ਸਤਿਨਾਮ ਬੋਲੀ ਜਾਂਦਾ ਤੇ ਫੂਕ ਮਾਰ ਦਿੰਦਾ। ਅਗਲੇ ਦਾ ਦਿਲ ਟਿਕ ਜਾਂਦਾ। ਮੈਸ ਨਾ ਮਿਲਦੀ ਤਾਂ ਬੁੜ੍ਹੀਆਂ ਪਾਣੀ ਕਰਾ ਕੇ ਲੈ ਜਾਂਦੀਆਂ। ਲੋਕ ਆਪਣਾ ਵਹਿਮ ਪੂਰਾ ਕਰਦੇ ਸਨ। ਸਾਧ ਨੂੰ ਇਹਨਾਂ ਕੰਮਾਂ ਦੀ ਕੋਈ ਖੱਟਿਆ ਨਹੀਂ ਸੀ। ਉਹਨੂੰ ਕਿਸੇ ਵੀ ਗੱਲ ਦਾ ਕੋਈ ਲਾਭ-ਲਾਲਚ ਨਹੀਂ ਸੀ। ਸੇਵਕ ਮੁੰਡੇ ਪਿੰਡ ਵਿੱਚੋਂ ਤੜਕੇ-ਤੜਕੇ ਦੁੱਧ, ਲੱਸੀ ਅਤੇ ਮੱਖਣੀ ਦਾ ਗਜਾ ਲਿਆਉਂਦੇ ਸਨ। ਰੋਟੀਆਂ ਦੀ ਡਾਲੀ ਵੀ ਮੰਗ ਕੇ ਲਿਆਉਂਦੇ। ਡੇਰੇ ਦੇ ਲੋਕ ਦੋਵੇਂ ਵੇਲੇ ਛਕ-ਛਕਾ ਲੈਂਦੇ। ਪਿਰਥੀ ਦਾਸ ਵੀ ਲੋਕਾਂ ਦੇ ਘਰਾਂ ਤੋਂ ਆਇਆ ਅੰਨ-ਪਾਣੀ ਖਾਂਦਾ ਸੀ। ਉਹਦਾ ਸਭ ਤੋਂ ਵੱਡਾ ਪਰਉਪਕਾਰ ਇਹੀ ਸੀ ਕਿ ਉਹ ਪਿੰਡ ਦੇ ਛੋਟੇ ਬੱਚਿਆਂ ਨੂੰ ਗੁਰਮੁਖੀ ਦੇ ਅੱਖਰ ਆਪ ਸਿਖਾਉਂਦਾ। ਉਹ ਧਰਤੀ ਉੱਤੇ ਉਂਗਲ ਨਾਲ ਅੱਖਰ ਪਾਉਣੇ ਸਿਖਾਉਂਦਾ। ਪੈਂਤੀ ਸਿਖਾ ਕੇ ਫਿਰ ਲੱਗਾ ਮਾਤਰਾ ਵੀ ਸਿਖਾ ਦਿੰਦਾ। ਮੁੰਡੇ-ਕੁੜੀਆਂ punjabi ਲਿਖਣੀ-ਪੜ੍ਹਨੀ ਸਿੱਖ ਜਾਂਦੇ ਤਾਂ ਪਿਰਥੀ ਦਾਸ ਆਪਣਾ ਕਾਰਜ ਸਫਲ ਹੋਇਆ ਸਮਝਦਾ। ਉਹਦੇ ਡੇਰੇ ਵਿੱਚ ਹਮੇਸ਼ਾ ਪੰਦਰਾਂ-ਵੀਹ ਮੁੰਡੇ-ਕੁੜੀਆਂ ਆਉਂਦੇ। ਬਾਰਾਂ ਮਹੀਨੇ ਤੀਹ ਦਿਨ ਅੱਖਰਾਂ ਦੇ ਸਿਆਣੂ ਹੋ ਕੇ ਮੁੰਡੇ-ਕੁੜੀਆਂ ਡੇਰੇ ਆਉਣੋਂ ਹਟਦੇ ਜਾਂਦੇ। ਜਿੰਨੇ ਹਟ ਜਾਂਦੇ, ਓਨੇ ਕੁ ਹੋਰ ਆ ਲੱਗਦੇ। ਰਹਿੰਦੇ ਪੰਦਰਾਂ-ਵੀਹ ਹੀ। ਡੇਰੇ ਲਈ ਜਾਤ-ਪਾਤ ਦਾ ਕੋਈ ਫ਼ਰਕ ਨਹੀਂ ਸੀ। ਬਹੁਤੇ ਮੁੰਡੇ-ਕੁੜੀਆਂ ਜੱਟਾਂ ਦੇ ਹੁੰਦੇ, ਪਰ ਦੂਜੀਆਂ ਜਾਤਾਂ ਨੂੰ ਵੀ ਕੋਈ ਰੋਕ-ਟੋਕ ਨਹੀਂ ਸੀ। ਪਿਰਥੀ ਦਾਸ, ਜਿਹਦੀ ਉਮਰ ਹੁਣ ਸੱਠ ਵਰ੍ਹਿਆਂ ਤੋਂ ਉੱਤੇ ਸੀ, ਆਪ ਵੀ ਜਾਤ ਦਾ ਨਾਈ ਸੀ। ਕੁੜੀਆਂ ਚਾਰ-ਪੰਜ ਮਸਾਂ ਹੁੰਦੀਆਂ, ਬਾਕੀ ਸਭ ਮੁੰਡੇ। ਕੁੜੀਆਂ ਲੰਗਰ ਦਾ ਕੰਮ ਵੀ ਕਰ ਦਿੰਦੀਆਂ। ਰੋਟੀਆਂ, ਦੁੱਧ ਚਾਹੇ ਪਿੰਡ ਵਿੱਚੋਂ ਲੈ ਕੇ ਆਉਂਦੇ, ਪਰ ਲੰਗਰ ਵਿੱਚ ਚਾਹ ਸਾਰਾ ਦਿਨ ਬਣਦੀ ਰਹਿੰਦੀ। ਪਿਰਥੀ ਦਾਸ ਨੂੰ ਬਦਾਮਾਂ ਦੇ ਚਿੱਟੇ ਗਿਰੂ ਪਾ ਕੇ ਦੁੱਧ ਦਿੱਤਾ ਜਾਂਦਾ। ਕਦੇ-ਕਦੇ ਇਹ ਕੁੜੀਆਂ ਤੋਂ ਸੱਜਰੀ ਰੋਟੀ ਪਕਵਾ ਕੇ ਵੀ ਖਾਂਦਾ। ਚਿੱਤ ਠੀਕ ਨਾ ਹੁੰਦਾ ਤਾਂ ਚੌਲਾਂ-ਮੂੰਗੀ ਦੀ ਖਿਚੜੀ ਖਾਂਦਾ ਜਾਂ ਭੁੰਨੀ ਕਣਕ ਦਾ ਦਲੀਆ। ਕੁੜੀਆਂ ਤਾਂ ਫੋਰਾਂ ਲਾਉਂਦੀਆਂ ਚੁੱਲ੍ਹੇ ਦੇ ਕੰਮ ਨੂੰ, ਮੁੰਡੇ ਲੰਗਰ ਦਾ ਬਾਕੀ ਕੰਮ ਕਰਦੇ ਫਿਰਦੇ। ਫ਼ਰਸ਼ ਦੀ ਸਫ਼ਾਈ, ਬਰਤਨ ਸਾਫ਼ ਕਰਦੇ, ਦੁੱਧ ਬਾਂਧ ਸਾਂਭਣ ਵਿੱਚ ਸੇਵਕਾਂ ਦੀ ਮਦਦ ਕਰਦੇ। ਕੁੜੀਆਂ ਵਿੱਚ ਗੰਡੇ ਦੀ ਪੋਤੀ ਗੇਲੋ ਸਭ ਤੋਂ ਹੁੰਦੜਹੇਲ ਸੀ। ਉਮਰ ਤਾਂ ਉਹਦੀ ਦੂਜੀਆਂ ਕੁੜੀਆਂ ਜਿੰਨੀ ਹੀ ਸੀ, ਇੱਕ ਅੱਧਾ ਸਾਲ ਵੱਡੀ ਹੋਵੇਗੀ, ਪਰ ਹੱਡਾਂ ਪੈਰਾਂ ਦੀ ਖੁੱਲ੍ਹੀ ਸੀ। ਲੰਗਰ ਦੀ ਇੱਟ ਬਾਲੇ ਦੀ ਛੱਤ ਨੀਵੀਂ ਸੀ, ਪਰ ਐਨੀ ਨੀਵੀਂ ਵੀ ਨਹੀਂ। ਗੇਲੋ ਅੱਡੀਆਂ ਚੁੱਕ ਕੇ ਲਟੈਣ ਨੂੰ ਹੱਥ ਲਾ ਦਿੰਦੀ। ਦੂਜੀਆਂ ਕੁੜੀਆਂ ਲਈ ਲਟੈਣ ਉੱਚੀ ਰਹਿ ਜਾਂਦੀ। ਮੁੰਡੇ ਲਟੈਣ ਨੂੰ ਹੱਥ ਲਾਉਣ ਦੀ ਕੋਸ਼ਿਸ਼ ਕਰਦੇ, ਬਥੇਰਾ ਅੱਡੀਆਂ ਚੁੱਕਦੇ, ਪਰ ਕੋਈ-ਕੋਈ ਹੀ ਕਾਮਯਾਬ ਹੁੰਦਾ। ਬਥੂਕਾ ਮਾਰ ਕੇ ਲਟੈਣ ਨੂੰ ਛੂਹਣਾ ਵੱਖਰੀ ਗੱਲ ਸੀ।
ਗੇਲੋ ਜਿਵੇਂ ਸਾਰੇ ਮੁੰਡੇ-ਕੁੜੀਆਂ ਦੀ ਸਰਦਾਰ ਹੋਵੇ, ਸਾਰਿਆਂ 'ਤੇ ਰੋਅਬ ਰੱਖਦੀ। ਉਹ ਪੜ੍ਹਨ ਵਿੱਚ ਵੀ ਹੁਸ਼ਿਆਰ ਸੀ। ਜਿਨ੍ਹਾਂ ਮੁੰਡੇ-ਕੁੜੀਆਂ ਨਾਲ ਉਹ ਇਕੱਠਿਆਂ ਡੇਰੇ ਆਉਣ ਲੱਗੀ ਸੀ, ਸਭ ਤੋਂ ਪਹਿਲਾਂ ਉਹਨੇ ਪੈਂਤੀ ਸਿੱਖੀ ਸੀ ਅਤੇ ਲਗਾਂ-ਮਾਤਰਾਂ ਦੀ ਜਾਣੂ ਹੋਈ ਸੀ। ਹੁਣ ਤਾਂ ਉਹ ਬਾਲ-ਉਪਦੇਸ਼ ਨੂੰ ਚਰੀ ਵਾਂਗ ਵੱਢਦੀ ਤੁਰੀ ਜਾਂਦੀ। ਇਹਨਾਂ ਦਿਨਾਂ ਵਿੱਚ ਉਹ ਪੰਜ ਗ੍ਰੰਥੀ ਪੜ੍ਹ ਰਹੀ ਸੀ। ਪਿਰਥੀਦਾਸ ਜਿੰਨੀ ਸੰਥਿਆ ਉਹਨੂੰ ਦਿੰਦੀ ਸੀ, ਉਹ ਕੰਠ ਕਰ ਲੈਂਦੀ। ਉਹ ਦੂਜੇ ਮੁੰਡੇ-ਕੁੜੀਆਂ ਨੂੰ ਵੀ ਸਿਖਾਉਂਦੀ ਸੀ। ਪਿਰਥੀਦਾਸ ਉਹਨੂੰ ਆਪ ਹੀ ਆਖ ਦਿੰਦਾ ਸੀ। ਉਹ ਪਿਰਥੀਦਾਸ ਦੀ ਨਕਲ ਕਰਦੀ। ਕਿਸੇ ਮੁੰਡੇ ਜਾਂ ਕੁੜੀ ਨੂੰ ਕੋਈ ਅੱਖਰ ਪਾਉਣਾ ਨਾ ਆਉਂਦਾ, ਉਹਨੂੰ ਕਈ-ਕਈ ਵਾਰ ਲਿਖ ਕੇ ਦੱਸਦੀ। ਅਖ਼ੀਰ ਥੱਪੜ ਮਾਰ ਕੇ ਮੂੰਹ 'ਤੇ ਮੂੰਹ ਲਾਲ ਕਰ ਦਿੰਦੀ। ਮੁੰਡੇ-ਕੁੜੀਆਂ ਉਹਤੋਂ ਪਿਰਥੀਦਾਸ ਵਾਂਗ ਹੀ ਡਰਦੇ ਸਨ। ਪਿਰਥੀਦਾਸ ਦੀ ਤਾਂ ਮੂੰਹ ਦੀ ਘੂਰ ਕੱਪ ਹੁੰਦੀ। ਹੱਥ ਨਾਲ ਤਾਂ ਉਹ ਕਦੇ ਹੀ ਕਿਸੇ ਨੂੰ ਬੱਚੇ ਨੂੰ ਮਾਰਦਾ, ਪਰ ਗੇਲੋ ਦਾ ਥੱਪੜ ਜਾਂ ਮੁੱਕੀ ਅਗਲੇ ਨੂੰ ਸੁਰਤ ਲਿਆ ਦਿੰਦਾ। ਪੜ੍ਹਾਈ ਤੋਂ ਬਿਨਾਂ ਉਹ ਲੰਗਰ ਦੇ ਕੰਮਾਂ ਵਿੱਚ ਵੀ ਦੂਜਿਆਂ ਨੂੰ ਤਾੜ ਕੇ ਰੱਖਦੀ। ਹਰ ਕੋਈ ਉਹਦੇ ਕਹਿਣੇ ਵਿੱਚ ਸੀ। ਸਰੀਰ ਦੇ ਮਾੜੇ ਜਵਾਕਾਂ ਨੂੰ ਉਹ ਆਨੀ-ਬਹਾਨੀ ਐਵੇਂ ਵੀ ਕੁੱਟ ਦਿੰਦੀ। ਇੱਕ ਦਿਨ ਡੇਰਿਓਂ ਛੁੱਟੀ ਕਰਕੇ ਸਾਰੇ ਜਵਾਕ ਆਪਣੇ ਘਰਾਂ ਨੂੰ ਜਾ ਰਹੇ ਸਨ। ਗੇਲੋ ਸਭ ਤੋਂ ਪਿੱਛੇ ਸੀ। ਦੂਜੇ ਉਹਤੋਂ ਥੋੜ੍ਹਾ ਹੀ ਅੱਗੇ ਸਨ। ਉਹਨੇ ਰਾਮੇ ਨੂੰ ਹਾਕ ਮਾਰੀ, "ਗੱਲ ਸੁਣ ਵੇ ਬਦਰੇ ਦਿਆ, ਆਹ ਮੇਰਾ ਝੋਲਾ ਫੜੀਂ।" ਰਾਮਾ ਥਾਂ ਦੀ ਥਾਂ ਖੜ੍ਹ ਗਿਆ। ਕਿਵੇਂ ਨਾ ਖੜ੍ਹਦਾ ਉਹ, ਗੇਲੋ ਨੇ ਤਾਂ ਕੁਹਾ ਕੇ ਮਾਰਨਾ ਸੀ। ਬਾਕੀ ਮੁੰਡੇ ਅੱਗੇ ਨਿਕਲ ਗਏ। ਗੇਲੋ ਨੇ ਪਹਿਲਾਂ ਆਪਣੀ ਸਲਵਾਰ ਦਾ ਨਾੜਾ ਠੀਕ ਕਰਕੇ ਬੰਨ੍ਹਿਆ, ਨੇਫੇ ਦੇ ਵਲ ਠੀਕ ਕੀਤੇ, ਫਿਰ ਆਪਣੀ ਚੁੰਨੀ ਸੰਵਾਰ ਕੇ ਸਿਰ ਉੱਤੇ ਲਈ। ਝੋਲਾ ਫੜਨ ਹੀ ਲੱਗੀ ਸੀ ਕਿ ਚੁੰਨੀ ਫਿਰ ਸਿਰ ਤੋਂ ਖਿਸਕ ਗਈ। ਦੁਬਾਰਾ ਲੈਣ ਲੱਗੀ, ਜਿਵੇਂ ਜਾਣ-ਬੁੱਝ ਕੇ ਹੀ ਚਿਰ ਜਿਹਾ ਲਾ ਰਹੀ ਹੋਵੇ। ਦੂਜੇ ਮੁੰਡੇ ਖਾਸਾ ਦੂਰ ਨਿਕਲ ਗਏ ਸਨ। ਰਾਮਾ ਭਵੱਤਰਿਆ ਖੜ੍ਹਾ ਸੀ, ਜਿਵੇਂ ਗੇਲੋ ਤੋਂ ਛੇਤੀ ਖਹਿੜਾ ਛਡਾਉਣਾ ਚਾਹੁੰਦਾ ਹੋਵੇ। ਫਿਰ ਉਹ ਕੋਲ-ਕੋਲ ਹੋ ਕੇ ਘਰਾਂ ਨੂੰ ਤੁਰਨ ਲੱਗੇ। ਉਹਨਾਂ ਨੇ ਇੱਕੋ ਪਾਸੇ ਜਾਣਾ ਸੀ। ਉਹ ਅਚਾਨਕ ਬੋਲੀ, "ਇੱਧਰ ਆ ਵੇ।" ਪਹੀ ਦੀ ਪਿੜੀ ਉੱਤੇ ਉੱਚੇ-ਉੱਚੇ ਪਹਾੜੀ ਅੱਕਾਂ ਦਾ ਝੁੰਡ ਸੀ। ਉਹ ਉਹਨੂੰ ਪਿੜੀਆਂ ਟਪਾ ਕੇ ਅੱਕਾਂ ਪਿੱਛੇ ਲੈ ਗਈ। ਖੇਤ ਵਿੱਚ ਕਪਾਹ ਦੇ ਬੂਟੇ ਖਾਸੇ ਉੱਚੇ ਸਨ। ਆਲੇ-ਦੁਆਲੇ ਕੋਈ ਚਿੜੀ-ਜਨੌਰ ਵੀ ਨਹੀਂ ਦਿਸਦਾ ਸੀ। ਬੰਦਾ ਤਾਂ ਕਿੱਥੇ ਹੋਣਾ ਸੀ। ਉਹਨੇ ਹੁਕਮ ਕੀਤਾ। ਰਾਮਾ ਡਰਿਆ ਖੜ੍ਹਾ ਸੀ, ਪੂਰਾ ਭੈ-ਭੀਤ। ਉਹ ਉਹਦੇ ਸਾਹਮਣੇ ਸਿੱਧਾ ਖੜ੍ਹਾ ਹੋ ਗਿਆ, ਅੱਖਾਂ ਮੀਚ ਲਈਆਂ। ਉਹਦੇ ਦੋਵੇਂ ਹੱਥ ਮੋਢੇ ਪਿੱਛੇ ਲਟਕਦੇ ਝੋਲੇ ਦੀਆਂ ਤਣੀਆਂ ਨੂੰ ਪਾਏ ਹੋਏ ਸਨ। ਗੇਲੋ ਨੇ ਆਪਣਾ ਝੋਲਾ ਪਰ੍ਹਾਂ ਰੱਖਿਆ ਤੇ ਰਾਮੇ ਸਾਹਮਣੇ ਪੈਰਾਂ ਭਾਰ ਬੈਠ ਗਈ। ਉਹਨੇ ਆਪ ਹੀ।